ਹਾਂਜੀ ਸਟੂਡੈਂਟਸ ਵੈਲਕਮ ਕਰਦੇ ਆਂ ਤੁਹਾਡਾ ਟੂਰ ਸਟੱਡੀ ਕਲਾਸ YouTube ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਬਕਸਰ ਦੀ ਲੜਾਈ ਕਰਾਂਗੇ ਹਿਸਟਰੀ ਦਾ ਟੌਪਿਕ ਇਹ ਵਾਲਾ ਟੌਪਿਕ ਹੈ ਜਿਹੜੇ ਕਿ ਬੀਏ ਸੈਮੈਸਟਰ 3 ਸਟੂਡੈਂਟਸ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਗੁਰੂ ਨਾਨਕ ਦੇਵ ਜੁਨੀਵਰਸਿਟੀ ਅੰਮ੍ਰਿਤਸਰ ਸਟੂਡੈਂਟਸ ਲਈ ਇੰਪੋਰਟੈਂਟ ਹੈ ਤੇ ਨਾਲ ਦੀ ਨਾਲ ਜਿਹੜੇ ਕਿ ਪਲੱਸ 1 ਕਲਾਸ ਲਈ ਵੀ ਇੰਪੋਰਟੈਂਟ ਆ ਇਸ ਤਰ੍ਹਾਂ ਆਪਾਂ ਜਿਹੜੇ ਬੱਚੇ ਜਿਹੜੇ ਕੈਂਡੀਡੇਟਸ ਮਾਸਟਰ ਅਕੈਡਰ ਦੀ ਤਿਆਰੀ ਕਰ ਰਹੇ ਨੇ ਜਾਂ ਪੀਟੈਟ ਦੀ ਤਿਆਰੀ ਕਰ ਰਹੇ ਨੇ ਉਹਨਾਂ ਲਈ ਵੀ ਜਿਹੜੇ ਕਿ ਉਹ ਟੌਪਿਕ ਇੰਪੋਰਟੈਂਟ ਆ ਹਾਂਜੀ ਇਸ ਦੇ ਵਿੱਚ ਆਪਾਂ ਬਕਸਰ ਦੀ ਲੜਾਈ ਕਰਾਂਗੇ ਬਕਸਰ ਦੀ ਲੜਾਈ ਨੂੰ ਬੰਗਾਲ ਦੀ ਦੂਜੀ ਕ੍ਰਾਂਤੀ ਵੀ ਕਹਿੰਦੇ ਨੇ ਠੀਕ ਹੈ ਬੰਗਾਲ ਦੀ ਦੂਜੀ ਕ੍ਰਾਂਤੀ ਵੀ ਕਿਹਾ ਜਾਂਦਾ ਬਕਸਰ ਦੀ ਲੜਾਈ ਨੂੰ ਤੇ ਇਹਦੇ ਵਿੱਚ ਕੁਐਸਚਨ ਐਵੇਂ ਪੁੱਛਦੇ ਹੁੰਦੇ ਨੇ ਕਿ ਬਕਸਰ ਨੇ ਪਲਾਸੀ ਦੇ ਕੰਮ ਨੂੰ ਪੂਰਾ ਕੀਤਾ ਇਸ ਕਥਨ ਦੀ ਵਿਆਖਿਆ ਕਰਨੀ ਹੈ ਮਤਲਬ ਕਿ ਜਿਹੜਾ ਪਲਾਸੀ ਦਾ ਸ਼ੁਰੂ ਹੋਇਆ ਸੀ ਉਹ ਬਕਸਰ ਦੀ ਲੜਾਈ ਨੇ ਪੂਰਾ ਕੀਤਾ ਕਿਵੇਂ ਤੇ ਜਿਹੜੀ ਪਲਾਸੀ ਲੜਾਈ ਆ ਪਲਾਸੀ ਲੜਾਈ 23 ਜੂਨ 23 ਜੂਨ 1757 ਈਸਵੀ ਦੇ ਵਿੱਚ ਹੁੰਦੀ ਹੈ ਠੀਕ ਹੈ ਬੰਗਾਲ ਦੇ ਨਵਾਬ ਸਿਰਾਜੁਦੌਲਾ ਤੇ ਜਿਹੜੇ ਕੀ ਅੰਗਰੇਜ਼ਾਂ ਦੀ ਸਨ ਲਾਰਡ ਕਲਾਈਵ ਸੀ ਹਾਂਜੀ ਹੁਣ ਆਪਾਂ ਬਕਸਰ ਦੀ ਲੜਾਈ ਕਰਾਂਗੇ ਬਕਸਰ ਲੜਾਈ ਦੇ ਆ ਕਾਰਨ ਘਟਨਾਵਾਂ ਤੇ ਸਿੱਟੇ ਸਿੱਟਿਆਂ ਨੂੰ ਨਤੀਜੇ ਵੀ ਕਹਿੰਦੇ ਨੇ ਸੋ ਕਨਫਿਊਜ਼ ਨਹੀਂ ਹੋਣਾ ਮਹੱਤਵ ਵੀ ਕਹਿੰਦੇ ਨੇ ਹਾਂਜੀ ਪਹਿਲਾਂ ਇੰਟਰੋਡਕਸ਼ਨ ਦੇ ਵਿੱਚ ਬਕਸਰ ਦੀ ਲੜਾਈ ਨੇ ਅੰਗਰੇਜ਼ਾਂ ਦੀ ਕਿਸਮਤ ਦੇ ਵਿੱਚ ਠੀਕ ਉਵੇਂ ਹੀ ਪਰਿਵਰਤਨ ਕੀਤਾ ਜਿਵੇਂ ਤਰਾਇਨ ਦੇ ਦੂਜੇ ਯੁੱਧ ਦੇ ਵਿੱਚ ਮੁਹੰਮਦ ਗੋਰੀ ਦੀ ਜਿਹੜੀ ਕਿ ਕਿਸਮਤ ਦੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਪਾਸਾ ਬਲਟਿਆ ਸੀ ਐਵੇਂ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਬਾਬਰ ਦੀ ਕਿਸਮਤ ਨੇ ਜਿਹੜੇ ਕਿ ਪਰਿਵਰਤਨ ਲੈ ਕੇ ਆਇਆ ਸੀ ਤਾਂ ਐਵੇਂ ਜਿਹੜੀ ਕਿ ਪਲਾਸੀ ਲੜਾਈ ਦੇ ਵਿੱਚ ਜਦੋਂ ਜਿੱਤ ਹਾਸਲ ਕੀਤੀ ਸੀ ਇਹਨਾਂ ਨੂੰ ਤਾਂ ਬੰਗਾਲ ਦੇ ਵਿੱਚ ਇਹਨਾਂ ਦਾ ਅਧਿਕਾਰ ਹੋ ਗਿਆ ਸੀ ਉਸ ਤੋਂ ਬਾਅਦ ਜਿਹੜਾ ਉਸ ਲੜਾਈ ਦੇ ਵਿੱਚ ਕਾਰਜ ਸ਼ੁਰੂ ਹੋਇਆ ਸੀ ਤਾਂ ਬਕਸਰ ਲੜਾਈ ਨੂੰ ਪੂਰਾ ਕਰਤਾ ਸੀ ਤੇ ਬਕਸਰ ਲੜਾਈ ਦੇ ਸਿੱਟੇ ਵਜੋਂ ਅੰਗਰੇਜ਼ ਭਾਰਤ ਦੇ ਵਿੱਚ ਵਪਾਰੀ ਤੋਂ ਕੀ ਬਣ ਗਏ ਸ਼ਾਸਕ ਬਣ ਗਏ ਠੀਕ ਹੈ ਤੇ ਉਹਨਾਂ ਦਾ ਬੰਗਾਲ ਉੱਤੇ ਕਬਜ਼ਾ ਹੋ ਗਿਆ ਤੇ ਹੁਣ ਉਹ ਭਾਰਤ ਜਿੱਤ ਕਰਨ ਉਹਨਾਂ ਲਈ ਪਹਿਲਾਂ ਨਾਲੋਂ ਵੀ ਜ਼ਿਆਦਾ ਈਜ਼ੀ ਹੋ ਗਿਆ ਸੀ ਤੇ ਬਕਸਰ ਲੜਾਈ ਦੇ ਵਿੱਚ ਇੱਕ ਪਾਸੇ ਬੰਗਾਲ ਦਾ ਨਵਾਬ ਮੀਰ ਕਾਸਿਮ ਸੀ ਦੂਜੇ ਪਾਸੇ ਅੰਗਰੇਜ਼ ਸੀ ਠੀਕ ਹੈ ਇਸ ਲੜਾਈ ਦੇ ਵਿੱਚ ਤੇ ਇੱਕ ਅਵਧਾ ਨਵਾਬ ਸੀ ਠੀਕ ਹੈ ਅਵਧਾ ਦਾ ਨਵਾਬ ਸੀ ਸਜਾਉਦौला ਤੇ ਮੁਗਲ ਬਾਦਸ਼ਾਹ ਸ਼ਾਹਲਮ ਇਹ ਤਿੰਨੇ ਇਕੋ ਜੁੱਟ ਦੇ ਵਿੱਚ ਤੇ ਇੱਕ ਸਾਈਡ ਤੇ ਅੰਗਰੇਜ਼ ਸੀ ਠੀਕ ਹੈ ਬਟ ਇਸ ਲੜਾਈ ਦੇ ਵਿੱਚ ਇਹ ਤਿੰਨੇ ਹਾਰ ਜਾਂਦੇ ਨੇ ਤੇ ਜਿੱਤਤਾ ਕੌਣ ਆ ਜਿਹੜੇ ਕਿ ਅੰਗਰੇਜ਼ਿੱਤ ਦੇ ਨੇ ਉਸ ਤੋਂ ਬਾਅਦ ਲਾਹੌਰ ਦੀ ਸੰਧੀ ਦੇ ਨਾਲ ਇਹ ਜਿਹੜੇ ਕਿ ਯੁੱਧ ਖਤਮ ਹੁੰਦਾ ਹਾਂਜੀ ਤਾਂ ਇਹਦੇ ਵਿੱਚ ਕਾਰਨ ਕਿਹੜੇ-ਕਿਹੜੇ ਸੀ ਇਹ ਤਾਂ ਹੋ ਗਿਆ ਇੰਟਰੋਡਕਸ਼ਨ ਜਾਣ ਪਛਾਣ ਦੇ ਵਿੱਚ ਸਭ ਤੋਂ ਪਹਿਲਾਂ ਸਟੂਡੈਂਟਸ ਹੈਡਿੰਗ ਚਾਰ ਕਰਿਆ ਕਰੋ ਲੌਂਗ ਕੁਐਸਚਨ ਦੇ ਪਹਿਲਾ ਕਾਰਨ ਆਜੂਗਾ ਨਵਾਬ ਦੇ ਆਰਥਿਕ ਤੇ ਸੈਨਿਕ ਉਸਦਾਰ ਹਾਂਜੀ ਜਿਵੇਂ ਆਪਾਂ ਨੇ ਪਹਿਲਾਂ ਦੇਖਿਆ ਕਿ ਪਹਿਲਾਂ ਜਿਹੜਾ ਸੀ ਬੰਗਾਲ ਦੇ ਵਿੱਚ ਸ਼ਾਸਨ ਸੀ ਜਦੋਂ ਇਸੀ ਪਲਾਸੀ ਲੜਾਈ ਤਾਂ ਉਸ ਸਮੇਂ ਸੀ ਜਿਹੜੇ ਕਿ ਸਿਰਾਜੂਦਦਲਾ ਦਾ ਤਾਂ ਸਿਰਾਜੂਦਦਲਾ ਨੂੰ ਹਟਾ ਕੇ ਉਹਨਾਂ ਦੇ ਜਿਹੜੇ ਕਿ ਇੱਕ ਹੈਗਾ ਸੀ ਸੈਨਾਪਤੀ ਤਾਂ ਉਹਨਾਂ ਨੇ ਮੀਰ জাফর ਨੂੰ ਜਿਹੜੇ ਕਿ ਆਪਣੇ ਨਾਲ ਰਲਵਾ ਲੈਂਦੇ ਨੇ ਅੰਗਰੇਜ਼ ਉਹ ਸੋਚ ਕਹਿੰਦੇ ਨੇ ਕਿ ਵੀ ਸੰਧੀ ਕਰਦੇ ਨੇ ਜਿਸ ਦੇ ਵਿੱਚ ਮੀਰ জাফর ਨੂੰ ਜਿਹੜੇ ਕਿ ਕੁਝ ਸਮੇਂ ਦੇ ਲਈ ਬੰਗਾਲ ਦਾ ਨਵਾਬ ਬਣਾ ਦਿੰਦੇ ਨੇ ਉਸ ਤੋਂ ਬਾਅਦ ਜਿਹੜਾ ਬੰਗਾਲ ਦਾ ਨਵਾਬਾ ਜਿਹੜਾ ਕਿ ਮੀਰ জাফর ਦੀ ਥਾਂ ਤੇ ਮੀਰ ਕਾਸਿਮ ਹੋ ਜਾਂਦਾ 1760 ਈਸਵੀ ਦੇ ਵਿੱਚ ਬਟ ਉਹ ਸੁਧਾਰ ਕਰਦਾ ਤਾਂ ਜਿਹੜੇ ਅੰਗਰੇਜ਼ਾਂ ਨੂੰ ਮਨਜ਼ੂਰ ਨਹੀਂ ਹੁੰਦੇ ਤੇ ਇਹ ਕਾਰਨ ਬਣਦਾ 1760 ਈਸਵੀ ਵਿੱਚ ਮਤਲਬ ਕਿ 1757 ਈਸਵੀ ਦੇ ਵਿੱਚ ਤਾਂ ਜਿਹੜੇ ਕਿ ਸਿਰਾਜੂਦਦਲਾ ਨੂੰ ਹਰਾ ਕੇ ਬੰਗਾਲ ਦਾ ਨਵਾਬ ਬਣਾਉਂਦੇ ਨੇ ਅੰਗਰੇਜ਼ ਮੀਰ জাফর ਨੂੰ ਜਿਹੜਾ ਕਿ ਪੂਰੇ ਤਰੀਕੇ ਨਾਲ ਅੰਗਰੇਜ਼ਾਂ ਦੀ ਕਟਪੁਤਲੀ ਹੁੰਦਾ ਬਟ 1760 ਈਸਵੀ ਦੇ ਚ ਅੰਗਰੇਜ਼ਾਂ ਨੇ ਮੀਰ ਕਾਸਿਮ ਨੂੰ ਮੀਰ জাফর ਦੀ ਥਾਂ ਤੇ ਬੰਗਾਲ ਦਾ ਨਵਾਬ ਬਣਾਇਆ ਜਾਂਦਾ मीर कासिम एक योग्य शासक ਸੀ ਜੂ ਆਪਣੇ ਖਾਲੀ ਖਜ਼ਾਨੇ ਨੂੰ ਭਰਨ ਲਈ ਉਹਨੇ ਕਈ ਜਿਆਦਾ ਆਰਥਿਕ ਸੁਧਾਰ ਕੀਤੇ ਤੇ ਅਜਿਹੇ ਸਾਰੇ ਜ਼ਿਮੀਦਾਰਾਂ ਕੋਲੋਂ ਨੇ مالیਆ ਭਾਗ ਕੀ ਟੈਕਸ ਇਕੱਠਾ ਕੀਤਾ ਜਿਹੜਾ ਕਾਫੀ ਸਮੇਂ ਤੋਂ ਟੈਕਸ ਨਹੀਂ ਦੇ ਰਿਹਾ ਸੀ ਕਿਉਂਕਿ ਉਹਦਾ ਮਕਸਦ ਕੀ ਸੀ ਕਿ ਜਿਹੜਾ ਖਜ਼ਾਨਾ ਖਾਲੀ ਹੋ ਰਿਹਾ ਉਹਨੂੰ ਭਰਨ ਮੀਰ ਕਾਸਿਮ ਦਾ ਤੇ ਭ੍ਰਿਸ਼ਟਾਚਾਰ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਅਹੁਦਿਆਂ ਤੋਂ ਹਟਾ ਦਤਾ ਤੇ ਉਹਨਾਂ ਦੀ ਥਾਂ ਤੇ ਜੋਗ ਅਧਿਕਾਰੀਆਂ ਦੀ ਨਿਯੁਕਤੀ ਕਰਤੀ ਇਸ ਤਰ੍ਹਾਂ ਸੈਨਾ ਵਿੱਚ ਵੀ ਨੇ ਸੁਧਾਰ ਕੀਤੇ ਤੇ ਉਹਨੇ ਮੁਰਸ਼ਿਦਾਵਾਦ ਦੀ ਥਾਂ ਤੇ ਮੁੰਗੇਰ ਨੂੰ ਆਪਣੀ ਰਾਜਧਾਨੀ ਬਣਾਇਆ ਮੀਰ ਕਾਸਿਮ ਨੇ ਤੇ ਨਵੀਂ ਰਾਜਧਾਨੀ ਦੇ ਵਿੱਚ ਉਹਨੇ ਗੋਲਾ ਬਰੂਧ ਬਣਾਉਣ ਦਾ ਇੱਕ ਨਵਾਂ ਕਾਰਖਾਨਾ ਲਗਾਇਆ ਤੇ ਉਹਦੇ ਇੰਨਾ ਸਾਰੇ ਸੁਧਾਰਾਂ ਤੇ ਕਾਰਜਾਂ ਨਾਲ ਅੰਗਰੇਜ਼ੇ ਸਮਝਣ ਲੱਗੇ ਕਿ ਨਵਾਬ ਉਹਨਾਂ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਸੁਤੰਤਰ ਹੋਣਾ ਚਾਹੁੰਦਾ ਹੈ ਤਾਂ ਆਪਣਾ ਸੁਤੰਤਰ ਰਾਜ ਕੰਮ ਕਰਨਾ ਚਾਹੁੰਦਾ ਤੇ ਉਹ ਕਿਸੇ ਵੀ ਕੀਮਤ ਤੇ ਅੰਗਰੇਜ਼ਾਂ ਜਿਹੜੇ ਕਿ ਬੰਗਾਲ ਨੂੰ ਨਹੀਂ ਛੱਡਣਾ ਚਾਹੁੰਦੇ ਸੀ ਜਦਕਿ ਮੀਰ ਕਾਸੀਮਾ ਜਿਹੜੀ ਕਿ ਉਹਨਾਂ ਦਾ ਪਿੱਠੂ ਬਣ ਕੇ ਕਟਕੁਤਲੀ ਬਣ ਕੇ ਨਹੀਂ ਰਹਿਣਾ ਚਾਹੁੰਦਾ ਸੀ ਇਸ ਕਰਕੇ ਦੋਹਾਂ ਦੇ ਵਿੱਚ ਜਿਹੜੇ ਕਿ ਯੁੱਧ ਹੋਣਾ ਲਾਜ਼ਮੀ ਸੀ ਅਗਲਾ ਹੈਡਿੰਗ ਹੈਗਾ ਰਾਮ ਨਰਾਇਣ ਨੂੰ ਹਟਾਉਣਾ ਹਾਂਜੀ ਕਲਾਈਵ ਨੇ ਜਿਹੜਾ ਰਾਮ ਨਰਾਇਣ ਸੀ ਉਹਨੂੰ ਬਿਹਾਰ ਦਾ ਡਿਪਟੀ ਕਮਿਸ਼ਨਰ ਅਨੁਕਤ ਕੀਤਾ ਹੋਇਆ ਸੀ ਡਿਪਟੀ ਗਵਰਨਰ ਡਿਪਟੀ ਗਵਰਨਰ ਬਣਾਇਆ ਹੋਇਆ ਸੀ ਲਾਰਡ ਕਲਾਈਵ ਨੇ ਰਾਮ ਨਰਾਇਣ ਨੂੰ ਤਾਂ ਉਹ ਅੰਗਰੇਜ਼ਾਂ ਦਾ ਹਾਮੀ ਸੀ ਮਤਲਬ ਕਿ ਉਹ ਅੰਗਰੇਜ਼ਾਂ ਦਾ ਸਮਰਥਕ ਬਣਿਆ ਹੋਇਆ ਸੀ ਜਿਹੜੇ ਕਿ ਡਿਪਟੀ ਗਵਰਨਰ ਸੀ ਜਿਹੜਾ ਰਾਮ ਨਰਾਈਨ ਤਾਂ ਮੀਰ ਕਾਸਿਮ ਨੂੰ ਜਦੋਂ ਇਸ ਨੀਤੀ ਦਾ ਪਤਾ ਲੱਗਿਆ ਪਹਿਲਾਂ ਤਾਂ ਇਹ ਨੀਤੀ ਜਿਹੜੀ ਕਿ ਉਹਨੂੰ ਪਸੰਦ ਨਹੀਂ ਸੀ ਵੀ ਉਹ ਜਿਹੜੇ ਕਿ ਬਿਹਾਰ ਦਾ ਗਵਰਨਰ ਜਿਹੜੇ ਕਿ ਨਾਮ ਆ ਰਾਮ ਨਰਾਈਨ ਉਹਨਾਂ ਦਾ ਹਾਮੀ ਰਹੇ ਇਸ ਤੋਂ ਇਲਾਵਾ ਮੀਰ ਕਾਸਿਮ ਦੇ ਵਿਚਾਰ ਸੀ ਕਿ ਨਾ ਆ ਰਾਮ ਨਰਾਈਨ ਹੈ ਜਿਹੜੀ ਕਿ ਭ੍ਰਿਸ਼ਟਾਚਰਣ ਵਾਲਾ ਭ੍ਰਿਸ਼ਟਾਚਾਰੀਆ ਤੇ ਇਸ ਲਈ ਨਵਾਬ ਨੇ ਮੌਕਾ ਜਦੋਂ ਵੀ ਉਹਨੂੰ ਮਿਲਿਆ ਮੀਰ ਕਾਸਿਮ ਨੂੰ ਤਾਂ ਮੀਰ ਕਾਸਿਮ ਨੂੰ ਮੌਕਾ ਮਿਲਦੇ ਹੀ ਆ ਰਾਮ ਨਰਾਈਨ ਦੀ ਸਾਰੀ ਜਾਇਦਾਦ ਤੇ ਕਬਜ਼ਾ ਕਰ ਲਿਆ ਤੇ ਉਹਨੂੰ ਅਹੁਦੇ ਤੋਂ ਹਟਾ ਦਿੱਤਾ ਡਿਪਟੀ ਗਵਰਨਰ ਦੇ ਅਹੁਦੇ ਤੋਂ ਹਟਾਤਾ ਤੇ ਜਦੋਂ ਇਸ ਘਟਨਾ ਨਾਲ ਮੀਰ ਕਾਸਿਮ ਤੇ ਅੰਗਰੇਜ਼ਾਂ ਵਿਚਕਾਰ ਜਿਹੜੀ ਕਿ ਪਹਿਲਾਂ ਤੋਂ ਜਿਹੜੀ ਦੁਸ਼ਮਣੀ ਚੱਲ ਰਹੀ ਸੀ ਉਹ ਹੋਰ ਜ਼ਿਆਦਾ ਵਧ ਗਈ। ਅੱਗੇ 3rd ਪੁਆਇੰਟ ਅੰਗਰੇਜ਼ ਅੱਗੇ ਹੈਗਾ ਅੰਗਰੇਜ਼ਾਂ ਦੁਆਰਾ ਮੀਰ ਕਾਸਿਮ ਦੀ ਬੇਇੱਜ਼ਤੀ। ਹਾਂਜੀ। ਮੀਰ ਕਾਸਿਮ ਨੇ ਪਟਨਾ ਪਹੁੰਚ ਕੇ ਜਿਹੜਾ ਰਾਮ ਨਰਾਇਣ ਸੀ ਉਹਨੂੰ ਹਟਾਤਾ ਸੀ ਕਿਉਂਕਿ ਉਹਨੂੰ ਪਤਾ ਲੱਗੇ ਸੀ ਕਿ ਇਹ ਅੰਦਰਖਾਤੇ ਅੰਗਰੇਜ਼ਾਂ ਨਾਲ ਮਿਲਿਆ ਹੋਇਆ ਤੇ ਦੂਜਾ ਜਿਹੜੇ ਕਿ ਉਹਨੂੰ ਇਹ ਲੱਗਦਾ ਸੀ ਜਿਹੜਾ ਕਿ ਵੀ ਇਹ ਭ੍ਰਿਸ਼ਟਾਚਾਰੀ ਹੈ ਠੀਕ ਹੈ ਤਾਂ ਕਰਕੇ ਨੇ ਮੀਰ ਕਾਸਿਮ ਇਹਨੂੰ ਹਟਾ ਪਰ ਉੱਥੇ ਪਹੁੰਚਣ ਤੋਂ ਪਹਿਲਾਂ ਇੱਕ ਘਟਨਾ ਵਾਪਰਦੀ ਹੈ ਜਦੋਂ ਉਹਨੂੰ ਹਟਾਉਂਦੇ ਨੇ ਉਹਦੇ ਤੋਂ ਮੁਗਲ ਸ਼ਹਿਜਾਦਾ ਸੀ ਜਿਹੜਾ ਮੁਗਲ ਸ਼ਹਿਜਾਦਾ ਅਲੀ ਗੋਹਰ ਉਹਨੇ ਬਿਹਾਰ ਦੇ ਵੱਲ ਕੂਚ ਕੀਤਾ ਪਰ ਉਹਨੂੰ ਪਟਨਾ ਦੇ ਵਿੱਚ ਇੱਕ ਅੰਗਰੇਜ਼ ਸਨ ਆਪਤੀ ਸੀ ਉਹਨੇ 13 ਜਨਵਰੀ 1761 ਈਸਵੀ ਨੂੰ ਉੱਥੇ ਹਰਾਤਾ ਤਾਂ ਫਿਰ ਜਿਹੜਾ ਮੁਗਲ ਸ਼ਹਿਜਾਦਾ ਅਲੀ ਗੋਹਰ ਸੀ ਉਹਨੇ ਅੰਗਰੇਜ਼ਾਂ ਨੂੰ ਬੇਨਤੀ ਕੀਤੀ ਕਿ ਉਹ ਉਸਨੂੰ ਭਾਰਤ ਦਾ ਰਾਜਾ ਐਲਾਨ ਕਰਨ ਤਾਂ ਉਧਰੋਂ ਅਹਿਮਦ ਸ਼ਾਹ ਅਬਦਾਲੀ ਸੀ ਜਿਹੜਾ ਅਹਿਮਦ ਸ਼ਾਹ ਅਬਦਾਲੀ ਠੀਕ ਹੈ ਜਿਹਨੇ ਭਾਰ ਦੇ ਵਿੱਚ 8 ਆਮਲੇ ਕੀਤੇ ਸੀ ਪੂਰੇ 20 ਸਾਲਾਂ ਦੇ ਵਿੱਚ ਪਾਣੀਪਤ ਦੀ ਤੀਜੀ ਲੜਾਈ ਵੀ ਅਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੇ ਵਿੱਚ ਹੁੰਦੀ ਆ। ਠੀਕ ਹੈ ਤੇ ਅਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਸੀ। ਅਮਦ ਸ਼ਾਹ ਅਬਦਾਲੀ ਨੇ ਦਿੱਲੀ ਦੇ ਵਿਕੇ ਮੁਗਲ ਬਾਦਸ਼ਾਹ ਦਾ ਕਤਲ ਕਰਤਾ। ਤਾਂ ਇਸੇ ਕਰਕੇ ਅਲੀ ਗੋਹਰ ਨੂੰ ਉਹਦੀ ਥਾਂ ਤੇ ਮੁਗਲ ਬਾਦਸ਼ਾਹ ਐਲਾਨ ਕਰ ਦਿੱਤਾ ਗਿਆ। ਮਤਲਬ ਕਿ ਉਹਨੂੰ ਮੁਗਲ ਬਾਦਸ਼ਾਹ ਬਣਾਤਾ। ਉਦੋਂ ਤਾਂ ਪਹਿਲਾਂ ਹੀ ਮਤਲਬ ਕਿ ਜਿਹੜਾ ਅਲੀ ਗੋਹਰ ਸੀ ਉਹ ਬਿਹਾਰ ਤੇ ਹਮਲਾ ਕਰ ਰਹੇ ਸੀ ਤਾਂ ਜ ਜਿਉਨੋ ਨੇ ਬਿਹਾਰ ਤੇ ਹਮਲਾ ਕਰਨ ਸੀ ਉਧਰ ਅੰਗਰੇਜ਼ ਸੀ ਅੰਗਰੇਜ਼ਾਂ ਨੇ ਅਲੀ ਗੋਹਰ ਨੂੰ ਟੱਕਰ ਦਿੱਤੀ ਤਾਂ ਅਲੀ ਗੋਹਰ ਨੂੰ ਹਰਾਤਾ ਤਾਂ ਅਲੀ ਗੋਹਰ ਨੇ ਸ਼ਰਤ ਰੱਖ ਲਈ ਕਿ ਉਹਨੂੰ ਜਿਹੜੇ ਕਿ ਬਾਦਸ਼ਾਹ ਐਲਾਨ ਕਰ ਦਿੱਤਾ ਜਾਵੇ ਭਾਰਤ ਦਾ ਤੇ ਉਧਰ ਅਮਦ ਸ਼ਾਹ ਅਬਦਾਲੀ ਸੀ ਜਿਹੜਾ ਅਮਦ ਸ਼ਾਹ ਅਬਦਾਲੀ ਨੇ ਪਹਿਲਾਂ ਹੀ ਮੁਗਲ ਬਾਦਸ਼ਾਹ ਸੀ ਜਿਹੜਾ ਉਹਦਾ ਕਤਲ ਕਰਤਾ ਸੀ ਤਾਂ ਹੁਣ ਉੱਥੇ ਕੋਈ ਮੁਗਲ ਬਾਦਸ਼ਾਹ ਨਹੀਂ ਸੀ ਦਿੱਲੀ ਦੇ ਵਿੱਚ ਤਾਂ ਅੰਗਰੇਜ਼ਾਂ ਨੇ ਉਹਨੂੰ ਜਿਹੜੇ ਕਿ ਉੱਥੋਂ ਦਾ ਬਾਦਸ਼ਾਹ ਬਣਾਤਾ ਮੁਗਲ ਬਾਦਸ਼ਾਹ ਬਣਾਤਾ ਤਾਂ ਇਹਦੇ ਨਾਲ ਮੀਰ ਕਾਸਿਮ ਬਹੁਤ ਈਰਖਾ ਹੋਈ ਠੀਕ ਹੈ ਇਸ ਤੋਂ ਲਾਵਾ ਪਟਨਾ ਪਹੁੰਚਣ ਤੇ ਅੰਗਰੇਜ਼ੀ ਅਧਿਕਾਰੀ ਨੂੰ ਦੀ ਬੇਇੱਜ਼ਤੀ ਕੀਤੀ ਜਦੋਂ ਜਿਹੜਾ ਮੀਰ ਕਾਸਿਮ ਪਟਨਾ ਦੇ ਵਿੱਚ ਪਹੁੰਚਿਆ ਤਾਂ ਨਗਰ ਦੇ ਜਿਹੜੇ ਕਿ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਸਿਰਫ ਅੰਗਰੇਜ਼ਾਂ ਦੀ ਮਨਜ਼ੂਰੀ ਦੇ ਨਾਲ ਹੀ ਲੋਕਾਂ ਨੂੰ ਨਗਰ ਦੇ ਵਿੱਚ ਆਉਣ ਜਾਣ ਦੀ ਪਰਮਿਸ਼ਨ ਦਿੱਤੀ ਗਈ ਤਾਂ ਨਵਾਬ ਨੇ ਇਸ ਮਾਮਲੇ ਦੇ ਵਿੱਚ ਪ੍ਰੇਸ਼ਰ ਕੋਲ ਸ਼ਿਕਾਇਤ ਕੀਤੀ ਪਰ ਕਿਸੇ ਨੇ ਵੀ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ ਤੇ ਇਸ ਕਰਕੇ ਨਵਾਬ ਦੇ ਮਨ ਦੇ ਵਿੱਚ ਇਸ ਘਟਨਾ ਦਾ ਬਦਲਾ ਲੈਣ ਦੀ ਭਾਵਨਾ ਪੈਦਾ ਹੋ ਗਈ ਮਲਕੀ ਤੁਸੀਂ ਸਿੰਪਲ ਇਹ ਵੀ ਕਹਿ ਸਕਦੇ ਹੋ ਕਿ ਜਦੋਂ ਜਿਹੜਾ ਕਿ ਮੀਰ ਕਾਸਿਮ ਬਿਹਾਰ ਦੇ ਵਿੱਚ ਪਹੁੰਚਦਾ ਠੀਕ ਆ ਪਟਨਾ ਦੇ ਵਿੱਚ ਪਹੁੰਚਦਾ ਤੋਂ ਦੇ ਨਾਲ ਦੁਰਵਿਵਹਾਰ ਕੀਤਾ ਜਾਂਦੇ ਨੇ ਨਗਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਨੇ ਅੰਗਰੇਜ਼ਾਂ ਦੀ ਮਨਜ਼ੂਰੀ ਤੋਂ ਬਿਨਾਂ ਕਿਸੇ ਨੂੰ ਨਗਰ ਦੇ ਵਿੱਚ ਆਉਣ ਜਾਂਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਤਾਂ ਜਦੋਂ ਸ਼ਿਕਾਇਤ ਵੀ ਕਰਦਾ ਮੀਰ ਕਾਸਿਮ ਤਾਂ ਪ੍ਰੇਸ਼ਦ ਕੋਲ ਤਾਂ ਉਹਦੀ ਸ਼ਿਕਾਇਤ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਜਿਸ ਕਰਕੇ ਉਹ ਅੰਗਰੇਜ਼ਾਂ ਦਾ ਦੁਸ਼ਮਣ ਬਣ ਜਾਂਦਾ ਅੱਗੇ ਅਗਲਾ ਪੁਆਇੰਟ ਹੈਗਾ ਗੁੰਮਸ਼ਾਦਿਆਂ ਦੁਆਰਾ ਸ਼ੋਸ਼ਣ ਹਾਂਜੀ ਕੰਪਨੀ ਨੇ ਮਾਲ ਖਰੀਦਣ ਤੇ ਵੇਚਣ ਲਈ ਗੁੰਮਸ਼ਾਦੇ ਰੱਖੇ ਹੋਏ ਸੀ ਤੋਂ ਆਪਣੀਆਂ ਚੀਜ਼ਾਂ ਨੂੰ ਮਹਿੰਗੀਆਂ ਕੀਮਤਾਂ ਤੇ ਵੇਚਦੇ ਸੀ ਠੀਕ ਹੈ ਤੇ ਆਮ ਲੋਕਾਂ ਦੇ ਜਿਹੜਾ ਮਾਲ ਸੀ ਉਹਨੂੰ ਘੱਟ ਤੋਂ ਘੱਟ ਕੀਮਤਾਂ ਤੇ ਖਰੀਦਦੇ ਸੀ ਮਤਲਬ ਕਿ ਜਿਹੜਾ ਭਾਰਤੀਆਂ ਦਾ ਤਿਆਰ ਹੋਇਆ ਹੋਇਆ ਮਾਲ ਸੀ ਉਹਨੂੰ ਬਹੁਤ ਘੱਟ ਰੇਟ ਤੇ ਖਰੀਦਦੇ ਸੀ ਠੀਕ ਹੈ ਤੇ ਜਿਹੜਾ ਆਪਦਾ ਪੱਕਾ ਮਾਲ ਸੀ ਤਿਆਰ ਹੋਇਆ ਉਹਨੂੰ ਬਹੁਤ ਹਾਈ ਰੇਟ ਤੇ ਵੇਚਦੇ ਸੀ ਤੇ ਇਸ ਤੋਂ ਇਲਾਵਾ ਉਹ ਮਾਲ ਖਰੀਦਣ ਲਈ ਲੋਕਾਂ ਨੂੰ ਜ਼ਬਰਦਸਤੀ ਪੇਸ਼ਕੀ ਵੀ ਦੰਦੇ ਸੀ ਅਡਵਾਂਸ ਦੇ ਵਿੱਚ ਵੀ ਦੰਦੇ ਸੀ ਠੀਕ ਹੈ ਵੀ ਤੁਸੀਂ ਮਾਲ ਖਰੀਦੋ ਜੇਕਰ ਕੋਈ ਪੇਸ਼ਕੀ ਲੈਣ ਤੋਂ ਮਨਾਂ ਕਰਦਾ ਸੀ ਅਡਵਾਂਸ ਲੈਣ ਤੋਂ ਤਾਂ ਉਹਨੂੰ ਫਿਰ ਸ਼ੈਂਟੇ ਮਾਰੇ ਜਾਂਦੇ ਸੀ ਠੀਕ ਹੈ ਮਤਲਬ ਕਿ ਕੋੜੜੇ ਤਾਂ ਲੋਕਾਂ ਨੂੰ ਪੇਸ਼ਕੀ ਕਾਰਨ ਤਿਆਰ ਮਾਲ ਜਿਹੜੇ ਕਿ ਸਸਤੀ ਕੀਮਤ ਤੇ ਵੇਚਣਾ ਪੈਂਦਾ ਤੇ ਕਈ ਕਮਸ਼ਾਦਿਆਂ ਦੇ ਛਪੜਾਸੀਓ ਨੂੰ ਵੀ ਕੁਝ ਨਹੀਂ ਕਹਿ ਸਕਦੇ ਸੀ ਠੀਕ ਹੈ ਤੇ ਕਹਿਣ ਵਾਲਿਆਂ ਨੂੰ ਵੀ ਜੇ ਕੋਈ ਕਹਿੰਦਾ ਵੀ ਸੀ ਤਾਂ ਉਹਨਾਂ ਦੇ ਘਰ ਹੀ ਅਦਾਲਤ ਲਗਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ ਮਤਲਬ ਕਿ ਜੇ ਕੋਈ ਅੱਗੇ ਤੋਂ ਮਨਾ ਵੀ ਕਰਦਾ ਸੀ ਜਾਂ ਕੋਈ ਵੀ ਕਾਰਵਾਈ ਕਰਦਾ ਸੀ ਤਾਂ ਉਹਨੂੰ ਉੱਥੇ ਹੀ ਸਜ਼ਾ ਦਿੱਤੀ ਜਾਂਦੀ ਸੀ ਤਾਂ ਨਵਾਬ ਇਹ ਕੋਦੋਂ ਤੱਕ ਚੀਜ਼ ਸਹਿਣ ਕਰ ਸਕਦਾ ਸੀ ਤਾਂ ਨਵਾਬ ਨੂੰ ਇਹ ਲੱਗੇ ਸੀ ਕਿ ਪਰਜਾ ਆਉ ਸੁਰੱਖਿਅਤ ਹੈ ਪਰਜਾ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ ਜਿਸ ਕਰਕੇ ਅੰਗਰੇਜ਼ਾਂ ਦਾ ਹੋਰ ਜ਼ਿਆਦਾ ਵਿਰੋਧੀ ਬਣ ਗਿਆ ਅਗਲਾ ਹੈਗਾ 5ਵਾਂ ਵਪਾਰਕ ਸਹੂਲਤਾਂ ਦੀ ਗਲਤ ਵਰਤੋਂ ਜਾਂ ਕਹਿ ਸਕਦੇ ਆਪਾਂ ਦੁਰਵਰਤੋਂ ਮਿਸ ਯੂਜ਼ ਹਾਂਜੀ 1717 ਈਸਵੀ ਦਾ ਜਿਹੜਾ ਸ਼ਾਹੀ ਪਰਫਾਰਮਾਨ ਸੀ ਉਹਦੇ ਅਕੋਰਡਿੰਗ ਅੰਗਰੇਜ਼ੀ ਕੰਪਨੀ ਨੂੰ ਬੰਗਾਲ ਦੇ ਵਿੱਚ ਚੁੰਗੀਕਰ ਮਤਲਬ ਕਿ ਬਿਨਾਂ ਟੈਕਸ ਤੋਂ ਵਪਾਰ ਕਰਨ ਦੀ ਆਗਿਆ ਦਿੱਤੀ ਗਈ ਸੀ ਪਰ ਕੰਪਨੀ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਨੇ ਰਾਜਨੀਤਿਕ ਅਵਸਥਾ ਬਲਕਿ ਕਿਉਂਕਿ ਉਧਰ ਅਹਿਮਦ ਸ਼ਾਹ ਅਬਦਾਲੀ ਹਮਲਾ ਕਰ ਰਿਹਾ ਸੀ ਉਧਰ ਮੁਗਲ ਬਾਦਸ਼ਾਹ ਦਾ ਕਤਲ ਹੋ ਗਿਆ ਸੀ ਤੇ ਮੁਗਲ ਬਾਸ਼ੇ ਕੋਹਰ ਲਾਗੂ ਕੀਤਾ ਗਿਆ ਸੀ ਉਹ ਵੀ ਜਿਹੜੇ ਕੰਗਰੇਜਨ ਇਕੱਠੇ ਹੋਦਲੀ ਸੀ ਤਾਂ ਚਾਰੇ ਪਾਸੇ ਅਵਸਥਾ ਫੈਲੂ ਹੋਈ ਸੀ ਇਹਦਾ ਫਾਇਦਾ ਉਠਾ ਰਹੇ ਸੀ ਅੰਗਰੇਜ਼ ਤਾਂ ਉਹਨਾਂ ਨੇ ਜਿਹੜੇ ਉਹਨਾਂ ਨੂੰ ਵਪਾਰਕ ਸਹੂਲਤਾਂ ਮਿਲੇ ਹੋਏ ਜਿਸ ਤੇ ਉਹਨਾਂ ਨੇ ਗਲਤ ਉਹ ਦਰਵਰਤੋ ਕਰਤੀ ਅੰਦਰ ਵਰਤੋ ਕਰਨੇ ਸ਼ੁਰੂ ਕਰ ਦਿੱਤੇ ਕਿਉਂਕਿ ਪਹਿਲਾਂ ਉਹਨਾਂ ਨੂੰ ਜਿਹੜਾ ਫਰੂਕਸੀਰ ਦੁਆਰਾ ਬੰਗਾਲ ਬਿਹਾਰ ਦੇ ਵਿੱਚ ਬੰਗਾਲ ਬਿਹਾਰ ਉੜੀਸਾ ਦੇ ਵਿੱਚ ਜਿਹੜੇ ਕਿ ਬਿਨਾ ਚੁੰਗੀ ਕਰਤੇ ਵਪਾਰ ਕਰਨ ਦੀ ਅੱਗੇ ਸੀ ਬਟ ਉਸ ਤੋਂ ਬਾਅਦ ਉਹਨਾਂ ਨੇ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੋਰ ਇਲਾਕਿਆਂ 'ਚ ਵੀ ਕਰਨਾ ਸ਼ੁਰੂ ਕਰ ਦਿੱਤਾ ਤਾਂ ਇੱਕ ਤਾਂ ਉਹਨਾਂ ਨੇ ਕੰਪਨੀ ਦੇ ਨਾਂ ਤੇ ਨਿੱਜੀ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਪਰਸਨਲ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਦੂਜਾ ਭਾਰਤੀ ਬਾਸੋਂ ਰਿਸ਼ਵਤ ਲੈ ਕੇ ਦਸਕਤ ਵੀ ਵੇਚਣ ਲੱਗੇ ਮਤਲਬ ਕਿ ਭਾਰਤੀਆਂ ਤੋਂ ਰਿਸ਼ਵਤ ਲੈ ਕੇ ਉਹਨਾਂ ਨੂੰ ਅੱਗੇ ਜਿਹੜਾ ਕਿ ਬਿਨਾ ਉਹਨਾਂ ਨੂੰ ਟੈਕਸ ਦਿੱਤੇ ਜਿਹੜਾ ਅਧਿਕਾਰ ਮਿਲਿਆ ਹੋਇਆ ਸੀ ਉਹਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੰਦੇ ਸੀ ਉਹ ਦਸਕਤ ਵੇਚਣੇ ਸ਼ੁਰੂ ਕਰ ਦਿੰਦੇ ਸੀ ਤਜਿਸ ਕਰਕੇ ਨਵਾਬ ਨੂੰ ਚੁੰਗੀ ਕਰਦੇ ਰੂਪ ਦੇ ਵਿੱਚ ਪ੍ਰਾਪਤ ਹੋਣ ਵਾਲੀ ਜਿਹੜੀ ਆਮਦਨ ਸੀ ਉਹ ਖਤਮ ਹੋ ਗਈ ਕਿਉਂਕਿ ਜਿਹੜੀ ਸਰਕਾਰ ਨੂੰ ਮਤਲਬ ਕਿ ਉਸ ਸਮੇਂ ਟੈਕਸ ਦੇ ਜਾਣਾ ਸੀ ਉਹ ਟੈਕਸ ਖਤਮ ਕਰ ਰਹੇ ਸੀ ਉਹ ਇੱਕ ਤਾਂ ਆਪਣੀ ਦੰਦੇ ਸੀ ਦੂਜਾ ਇੰਡੀਅਨ ਤੋਂ ਵੀ ਰਿਸ਼ਵਤ ਲੈ ਕੇ ਉਹਨਾਂ ਨੂੰ ਬਿਨਾਂ ਟੈਕਸ ਦੇ ਵਪਾਰ ਕਰਨ ਦੀ ਅਗਿਆਦੀ ਜਾ ਰਹੇ ਸੀ ਤਾਂ ਜਦੋਂ ਮੀਰ ਕਾਸਮ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਦੇ ਲਈ ਇਹ ਗੱਲ ਸਹਿਨ ਕਰਨੀ ਔਖੀ ਸੀ ਤਾਂ ਉਹਨੇ ਅੰਗਰੇਜ਼ਾਂ ਨੂੰ ਦਿੱਤੇ ਕਿ ਵਿਸ਼ੇਸ਼ ਅਧਿਕਾਰ ਨੂੰ ਖੋਣਾ ਚਾਹਿਆ ਜਿਸ ਕਰਕੇ ਦੋਹਾਂ ਦੇ ਵਿੱਚ ਜੁੱਧ ਦੇ ਹਾਲਾਤ ਪੈ ਰਹੇ ਹਾਂਜੀ ਅੱਗੇ ਹੈਗਾ 6th ਪੁਆਇੰਟ ਅੰਗਰੇਜ਼ ਜੋ ਭਾਰੀਆਂ ਪ੍ਰਤੀ ਪੱਖਪਾਤ ਅਮੀਰ ਕਾਸਿਮ ਨੇ ਕੰਪਨੀ ਦੇ ਕਰਮਚਾਰੀਆਂ ਦੁਆਰਾ ਜਿਹੜਾ ਵਪਾਰਕ ਸੋਲਤਾਨੀ ਦਰਬਾਰਤوں ਦੇ ਵਿਰੁੱਧ ਜਿਹੜੀ ਕਿ ਕਲਕੱਤਾ ਕੌਂਸਲ ਸੀ ਉਹਦੇ ਕੋਲ ਅਪੀਲ ਕੀਤੀ ਠੀਕ ਹੈ ਤਾਂ ਕੌਂਸਲ ਦੇ ਜਿਹੜੇ ਦੋ ਮੈਂਬਰ ਸੀ ਵੈਂਸੀ ਟਾਰਟ ਤੇ ਵਾਰਨ ਹੈਸਟਿੰਗਸ ਨੇ ਉਹਨਾਂ ਦੀ ਅਪੀਲ ਨੂੰ ਉਚਿਤ ਅਠਾਰਾ ਤੇ ਉਹਨਾਂ ਨੇ 1762 ਈਸਵੀ ਦੇ ਵਿੱਚ ਨਵਾਬ ਦੇ ਨਾਲ ਮਹਿੰਦੀਰ ਦੇ ਵਿੱਚ ਮੁਲਾਕਾਤ ਕੀਤੀ ਇੱਕ ਐਗਰੀਮੈਂਟ ਕੀਤਾ ਤੇ ਇਹਦੇ ਅਨੁਸਾਰ ਇਹ ਸੀ ਕਿ ਵੀ ਨਿਸ਼ਚਿਤ ਇਹ ਹੋਇਆ ਸੀ ਕਿ ਕੰਪਨੀ ਦੇ ਮਾਲ ਉੱਤੇ ਕੋਈ ਚੁੰਗੀ ਟੈਕਸ ਨਹੀਂ ਲੱਗੂਗਾ ਪਰ ਅੰਗਰੇਜ਼ਾਂ ਨੂੰ ਆਪਣੇ ਨਿੱਜੀ ਵਪਾਰ ਤੇ ਟੈਕਸ ਦੇਣਾ ਪਊਗਾ ਮਤਲਬ ਕੀ ਇਹ ਤਾਂ ਕਹਤਾ ਕਿ ਜਿਹੜੇ ਕੰਪਨੀ ਆਪਣਾ ਮਾਲ ਵੇਚੂਗੇ ਉਹ ਤਾਂ ਕੋਈ ਟੈਕਸ ਨਹੀਂ ਹੋਊਗਾ ਬਟ ਜੇ ਉਹ ਪਰਸਨਲ ਵਪਾਰ ਕਰਨਗੇ ਆਪਣਾ ਨਿੱਜੀ ਵਪਾਰ ਕਰਨਗੇ ਤਾਂ ਉਹ ਤੇ ਜ਼ਰੂਰ ਟੈਕਸ ਲੱਗੂਗਾ ਜੇ ਅੰਗਰੇਜ਼ ਕਰਨਗੇ ਪਰ ਅੰਗਰੇਜ਼ਾਂ ਅੰਗਰੇਜ਼ ਉਪਾਰੀ ਨੂੰ ਇਹ ਸਮਝੌਤਾ ਪਸੰਦ ਨਹੀਂ ਸੀ ਕਿਉਂਕਿ ਉਹ ਤਾਂ ਚੁੰਗੀ ਕਰਦੇ ਰੂਪ ਦੇ ਵਿੱਚ ਇੱਕ ਪਾਈ ਵੀ ਦੇਣਾ ਨੂੰ ਤਿਆਰ ਨਹੀਂ ਸੀ ਉਮਦਲਕੀ ਆਪਣਾ ਨਿੱਜੀ ਪਾਰਵੀ ਬਿਨਾ ਟੈਕਸ ਦੇ ਕਰਨਾ ਚਾਹੁੰਦੇ ਸੀ ਜਿਸ ਕਰਕੇ ਕੌਂਸਲ ਨੇ ਸਮਝਾਤ ਤੈਨੂੰ ਨਾਮਨਜ਼ੂਰ ਕਰਤਾ ਤਾਂ ਕੌਂਸਲ ਦੇ ਮੈਂਬਰਾਂ ਦੀ ਇਸ ਕਾਰਵਾਈ ਦੇ ਨਾਲ ਅੰਗਰੇਜ਼ਾਂ ਕਾਰਵਾਈ ਦੇ ਨਾਲ ਨਵਾਬ ਆ ਜਿਹੜੇ ਕਿ ਅੰਗਰੇਜ਼ਾਂ ਦੇ ਪੂਰੇ ਤਰੀਕੇ ਨਾਲ ਵਿਰੁੱਧ ਹੋ ਗਏ ਅਗੇ ਅਧਰੂਣੀ ਕਰਾਂ ਦਾ ਖਾਤਮ ਹਾਂਜੀ ਅੰਗਰੇਜ਼ਾਂ ਦੀ ਹੈਂਕੋਰ ਤੋਂ ਤੰਗ ਆ ਕੇ ਮਾਰਚ 1763 ਈਸਵੀ ਚ ਮੀਰ ਕਾਸ਼ਿਸ਼ਮ ਨੇ ਇੱਕ ਘੋਸ਼ਣਾ ਕੀਤੀ ਨੇ ਕਿ ਕਿਹਾ ਵੀ ਸਭ ਲੋਕਾਂ ਕੋਲੋਂ ਕੋਈ ਵੀ ਵਪਾਰਕ ਟੈਕਸ ਨਹੀਂ ਲਿਆ ਜਾਊਗਾ ਮਤਲਬ ਕਿ ਸਾਰੇ ਲੋਕਾਂ ਕੋਲੋਂ ਵਪਾਰਕ ਟੈਕਸ ਲੈਣਾ ਬੰਦ ਕਰਤਾ ਤਾਂ ਮੀਰ ਕਾਸਮ ਦੀਸ ਕੁਛ ਨਾ ਦੇ ਨਾਲ ਫਿਰ ਅੰਗਰੇਜ਼ ਭੜਕ ਗਏ ਕਿਉਂਕਿ ਉਹ ਤਾਂ ਚਾਹੁੰਦੇ ਸੀ ਕਿ ਵੀ ਸਿਰਫ ਉਹ ਆਪਣਾ ਨਿੱਜੀ ਵਪਾਰ ਕਰਨ ਤੇ ਜਿਹੜੇ ਕੰਪਨੀ ਵਪਾਰ ਕਰੇ ਉਹਦੇ ਚੁੰਗੀ ਟੈਕਸ ਨਾ ਲੱਗੇ ਬਾਕੀ ਇੰਡੀਅਨ ਤੇ ਲੱਗੇ ਬਟ ਜਦੋਂ ਮੀਰ ਕਾਸਿਮ ਨੇ ਐਲਾਨ ਕਰਤਾ ਤਾਂ ਉਹ ਭੜਕੁੱਠੇ ਤੇ ਇਸ ਦੇ ਕਾਰਨ ਉਹ ਇੱਕ ਦੂਜੇ ਇੱਕ ਦੂਜੇ ਵਪਾਰੀਆਂ ਨੂੰ ਵੀ ਬਰਾਬਰ ਦਾ ਲਾਭ ਪਹੁੰਚਣ ਲੱਗਿਆ ਪੁਕਿ ਜਦੋਂ ਕਿਸੇ ਨੂੰ ਵੀ ਟੈਕਸ ਨਹੀਂ ਦੇਣਾ ਪਊਗਾ ਫਿਰ ਤਾਂ ਸਾਰਿਆਂ ਨੂੰ ਬਰਾਬਰੇ ਲਾਭ ਹੋਊਗਾ ਤਾਂ ਫਿਰ ਉਹਨਾਂ ਨੇ ਫਿਰ ਤੋਂ ਉਸ ਨੂੰ ਜਿਹੜੇ ਕਿ ਕਰ ਲਗਾਉਣ ਲਈ ਕਿਹਾ ਗਿਆ ਮਤਲਬ ਕਿ ਫਿਰ ਤੋਂ ਮੀਰ ਕਾਸਿਮ ਨੇ ਕਿਹਾ ਕਿ ਟੈਕਸ ਲਗਾਇਆ ਜਾਵੇ ਪਰ ਮੀਰ ਕਾਸਿਮ ਨੇ ਜਹਾ ਕਰਨ ਤੋਂ ਮਨਾ ਕਰਤਾ ਵੀ ਨਹੀਂ ਟੈਕਸ ਲਗਾਇਆ ਜਾਊਗਾ ਤਾਂ ਭਾਵੇਂ ਵੈਂਸੀ ਟਾਰਟ ਤੇ ਵਨ ਹੈਸਟਿੰਗਸ ਦੀ ਹਮਦਰਦੀ ਨਵਾਬ ਨਾਲ ਸੀ ਤਾਂ ਵੀ ਕੌਂਸਲ ਦੇ ਬਾਕੀ ਮੈਂਬਰਾਂ ਨੇ ਅੰਗਰੇਜ਼ ਉਪਾਰੀਆਂ ਨਾਲ ਅਲੱਗ ਉਹ ਪਾ ਵਿਵਹਾਰ ਦੀ ਮੰਗ ਕੀਤੀ ਤੇ ਇਸ ਕਰਕੇ ਜੁੱਧ ਉਹਨਾਂ ਦੇ ਵਿੱਚ ਹੋਣਾ ਲਾਜ਼ਮੀ ਸੀ ਅੱਗੇ ਹੈਗਾ ਪਟਨਾ ਦੀ ਘਟਨਾ ਪਟਨਾ ਦੇ ਵਿੱਚ ਸਥਿਤ ਅੰਗਰੇਜ਼ੀ ਕਾਰਖਾਨੇ ਦਾ ਪ੍ਰਧਾਨ ਜਿਹੜਾ ਕਿ ਐਲਿਸ ਨਵਾਬ ਦੀ ਸੁਤੰਤਰ ਵਪਾਰ ਨੀਤੀ ਤੋਂ ਪਰੇਕੁੱਟਿਆ ਮਤਲਬ ਕਿ ਜਦੋਂ ਉਹਨੂੰ ਪਤਾ ਲੱਗਿਆ ਕਿ ਜਿਹੜਾ ਅੰਗਰੇਜ਼ੀ ਕੰਪਨੀ ਦਾ ਪ੍ਰਧਾਨ ਸੀ ਐਲਿਸ ਮੈਨੂੰ ਲੱਗਿਆ ਕਿ ਜਦੋਂ ਨਵਾਬ ਨੇ ਐਲਾਨ ਕਰਤਾ ਕਿ ਕੋਈ ਵੀ ਟੈਕਸ ਨਹੀਂ ਦੇਊਗਾ ਤਾਂ ਉਹ ਇਸ ਨੀਤੀ ਤੋਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੋਇਆ ਤੇ 1763 ਇਸ ਯੂਸ ਨੇ ਪਟਨਾ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਤੋਂ ਆਪਣੇ ਇਸ ਯਤਨਾਂ ਦੇ ਵਿੱਚ ਕੁਝ ਦੇਰ ਦੇ ਲਈ ਸਫਲ ਵੀ ਰਿਹਾ ਬਟ ਨਵਾਬ ਦੇ ਸੈਨਾਵਾਂ ਨੂੰ ਉਸੇ ਦਿਨ ਹੀ ਪਟਨਾ ਵਾਪਸ ਲੈ ਲਿਆ ਤੇ ਲਗਭਗ 2000 ਅੰਗਰੇਜ਼ਾਂ ਨੂੰ ਕੈਦ ਕਰ ਲਿਆ ਗਿਆ ਤੇ ਉਧਰ ਕਲਕੱਤਾ ਕਾਉਂਸਲ ਨੇ ਮੀਰ জাফর ਦੇ ਨਾਲ ਮੀਰ জাফর ਨੂੰ ਮੁੜ ਕਲਕੱਤੇ ਦਾ ਨਵਾਬ ਕੋਸ਼ਿਰ ਕਰਤਾ ਬਲਕਿ ਉਧਰੋਂ ਕਾਉਂਸਲ ਨੇ ਮੀਰ জাফর ਨੂੰ ਪਹਿਲਾਂ ਮੀਰ ਕਾਸਿਮ ਸੀ ਮੀਰ ਕਾਸਿਮ ਨੂੰ ਹਟਾ ਕੇ ਠੀਕ ਹੈ ਫਿਰ ਤੋਂ ਦੁਬਾਰਾ ਕਿਹਨੂੰ ਬਣਾ ਦਿੱਤਾ ਕਿ ਮੀਰ জাফর ਨੂੰ ਜਿਹੜਾ ਪਹਿਲਾਂ ਉਹਨਾਂ ਦੀ ਕਟ ਪੁਤਲੀ ਬਣਿਆ ਹੋਇਆ ਸੀ ਫਿਰ ਤੋਂ ਕਲਕੱਤਾ ਕਾਉਂਸਲ ਨੇ ਮੀਰ জাফর ਨੂੰ ਕਲਕੱਤੇ ਦਾ ਮੁੜ ਨਵਾਬ ਬਣਾਤਾ ਤੇ ਇਹਨਾਂ ਘਟਨਾਵਾਂ ਨਾਲ ਮੀਰ ਕਾਸਿਮ ਤੇ ਅੰਗਰੇਜ਼ਾਂ ਵਿੱਚਕਾਰ ਜੁੱਧੂ ਛਿੜ ਗਿਆ ਤੇ ਜੂਨ 1763 ਈਸਵੀ ਦੇ ਵਿੱਚ ਮੇਜਰ ਐਡਮਸ ਨੂੰ ਨਵਾਬ ਦੇ ਵਿਰੁੱਧ ਭੇਜਿਆ ਗਿਆ ਤੇ ਉਹਨੇ ਨਵਾਬ ਨਾਲ अनेका ਲੜਾਂ ਜਾਂ ਲੜੀਆਂ ਇਹਨਾਂ ਲੜਾਂ ਜਾਂ ਦੇ ਵਿੱਚੋਂ ਕਟਵਾਹ, ਸੁੱਤੀ, ਗੇਰਿਆ ਉਹਦੇ ਨਾਲ ਆਦੀਆਂ ਖਾਸ ਤੌਰ ਤੇ ਲੜਾਂ ਜਾਂ ਸੀ ਤੇ ਉਹਦ ਨਾਲ ਆਦੀ ਥਾਂ ਤੇ ਨਵਾਬ ਦੀ ਸੈਨਾ ਬੁਰੀ ਤਰੀਕੇ ਨਾਲ ਹਾਰ ਗਈ ਮੀਰ ਕਾਸਿਮ ਦੀ ਤੇ ਆਪਣੀ ਸਥਿਤੀ ਕਮਜ਼ੋਰ ਹੁੰਦੇ ਦੇਖ ਕੇ ਮੀਰ ਕਾਸਿਮ ਪਟਨਾ ਦੇ ਵੱਲ ਦੌੜ ਗਿਆ ਤੇ ਉੱਥੇ ਉਸਨੇ ਨਿਰਾਸ਼ਾ ਤੇ ਗੁੱਸੇ ਦੀ ਹਾਲਤ ਦੇ ਵਿੱਚ ਕੈਦੀ ਬਣਾਏ 2000 ਸੈਨਿਕਾਂ ਨੂੰ ਨਿਰਦੇਸ਼ਤਾ ਦੇ ਨਾਲ ਮਰਵਾਤਾ ਨਿਰਧਾਰਤ ਦੌਰਾਨ ਤੇ ਇਸੇ ਦੌਰਾਨ ਐਡਮਸ ਅੰਗਰੇਜ਼ੀ ਸੈਨਾ ਸਹਿਤ ਪਟਨਾ ਪਹੁੰਚਿਆ ਤੇ ਉੱਥੇ ਵੀ ਉਸਨੇ ਨਵਾਬ ਦੀ ਸੈਨਾ ਨੂੰ ਬੁਰੀ ਤਰੀਕੇ ਨਾਲ ਹਰਾਇਆ ਤੇ ਪਟਨਾ ਤੇ ਕਬਜ਼ਾ ਕਰ ਲਿਆ ਤੇ ਮੀਰ ਕਾਸਿਮ ਫਿਰ ਉੱਥੋਂ ਆਪਣੀ ਜਾਨ ਬਚਾ ਕੇ ਉੱਥੋਂ ਦੌੜ ਗਿਆ ਨਾਲ ਦੀ ਨਾਲ ਤੁਸੀਂ ਅਲੱਗ ਪੁਆਇੰਟ ਵੀ ਬਣਾ ਸਕਦੇ ਹੋ ਮੀਰ ਕਾਸ ਮੀਰ জাফর ਦਾ ਮੁੜ ਨਵਾਬ ਬਣਨਾ ਠੀਕ ਹੈ ਮੀਰ ਕਾਸਿਮ ਨੂੰ ਹਰਾਉਣ ਤੋਂ ਪਹਿਲਾਂ 7 ਜੁਲਾਈ 1763 ਈਸਵੀ ਨੂੰ ਅੰਗਰੇਜ਼ਾਂ ਨੇ ਮੀਰ জাফর ਨੂੰ ਬੰਗਾਲ ਦੀ ਰਾਜਗੱਦੀ ਤੇ ਪਹੁੰਚਾਤਾ ਸੀ ਤਾਂ ਨਵਾਬ ਬੰਦੇ ਜਲਦੀ ਪਿੱਛੇ ਉਹਨਾਂ ਨੇ ਅੰਗਰੇਜ਼ਾਂ ਨਾਲ ਸੰਧੀ ਕੀਤੀ ਇਸ ਸੰਧੀ ਦੇ ਅਨੁਸਾਰ ਬੰਗਾਲ ਦੇ ਵਿੱਚ ਚੁੰਗੀ ਕਰ ਦੇ ਵਿੱਚ ਲਗਾ ਦਿੱ ਫਿਰ ਤੋਂ ਲਗਾ ਦਿੱਤਾ ਗਿਆ ਚੁੰਗੀ ਟੈਕਸ ਕਿਉਂਕਿ ਜਿਹੜਾ ਮੀਰ ਕਾਸਿਮਨ ਬੰਦ ਕਰਤਾ ਸੀ ਤਾਂ ਅੰਗਰੇਜ਼ਾਂ ਨੂੰ ਬਿਨਾਂ ਚੁੰਗੀ ਕਰ ਪਰਮਿਸ਼ਨ ਮਿਲ ਗਈ ਬਟ ਇੰਡੀਅਨ ਤੇ ਜਿਹੜਾ ਕਿ ਦੁਬਾਰਾ ਟੈਕਸ ਲਗਾਤਾ ਤੇ ਅੰਗਰੇਜ਼ਾਂ ਦੀ ਹਾਨੀ ਨੂੰ ਪੂਰਾ ਕਰਨ ਦਾ ਵੀ ਵਚਨ ਦਿੱਤਾ ਗਿਆ ਹਾਂਜੀ ਅੱਗੇ ਬਕਸਰ ਦੀ ਲੜਾਈ ਅੰਗਰੇਜ਼ਾਂ ਤੋਂ ਜਦੋਂ ਪਟਨੇ ਦੇ ਵਿੱਚੋਂ ਹਾਰ ਗਿਆ ਸੀ ਤਾਂ ਪਟ ਉਹਦੋਂ ਬਾਅਦ ਉਹ ਦੌੜ ਗਿਆ ਸੀ ਤਾਂ ਫਿਰ ਮੀਰ ਕਾਸਿਮ ਜਿਹੜੇ ਕਿ ਅਵਦ ਦੇ ਨਵਾਬ ਵਜ਼ੀਰ ਸਜਾਉਦौला ਕੋਲ ਪਹੁੰਚਦਾ ਉੱਥੇ ਜਾ ਕੇ ਪਨਾਹ ਲੰਦਾ ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਮੁਗਲ ਸਮਰਾਟ ਸੀ ਸ਼ਾਹ আলম ਉਹ ਵੀ ਅਵਦ ਦੇ ਵਿੱਚ ਸੀ ਮਤਲਬ ਕਿ ਇਹਦੇ ਵਿੱਚ ਜਿਹੜੀ ਬਕਸਰ ਦੀ ਲੜਾਈ ਹੁੰਦੀ ਆ 1764 ਦੇ ਵਿੱਚ ਇਹਦੇ ਵਿੱਚ ਇੱਕ ਸਾਈਡ ਤੇ ਅੰਗਰੇਜ਼ ਸੀ ਤੇ ਦੂਜੀ ਸਾਈਡ ਤੇ ਜਿਹੜਾ ਕਿ ਮੀਰ ਕਾਸਿਮ ਠੀਕ ਹੈ ਸਜਾਉਦौला ਸਜਾਉਦौला ਅਸੀਂ ਅਵਧਾ ਨਵਾਬ ਠੀਕ ਹੈ ਤੇ ਅਵਧਾ ਦਾ ਸਮਰਾਟ ਸੀ ਮੁਗਲ ਬਾਦਸ਼ਾਹ ਮੁਗਲ ਬਾਦਸ਼ਾਹ ਸੀ ਸ਼ਾਹ আলম ਉਹ ਵੀ ਅਵਧਾ ਦੇ ਵਿੱਚ ਹੀ ਸੀ ਠੀਕ ਹੈ ਤਾਂ ਮੀਰ ਕਾਸਿਮ ਨੇ ਉਹਨਾਂ ਦੋਹਾਂ ਤੋਂ ਅੰਗਰੇਜ਼ਾਂ ਦੇ ਵਿਰੁੱਧ ਉਹਨਾਂ ਦੋਨਾਂ ਨੂੰ ਮਤਲਬ ਕਿ ਆਪਣੇ ਨਾਲ ਰਲਾਇਆ ਅੰਗਰੇਜ਼ਾਂ ਦੇ ਵਿਰੁੱਧ ਠੀਕ ਹੈ ਸਹਾਇਤਾ ਮੰਗੀ ਤਾਂ ਸਜਾਉਦौला ਤੇ ਸ਼ਾਹ আলম ਦੋਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਮੀਰ ਕਾਸਿਮ ਦੀ ਸਹਾਇਤਾ ਦੇਣ ਦਾ ਵਚਨ ਕੀਤਾ ਠੀਕ ਹੈ ਤੇ ਇਸ ਲਈ ਤਿੰਨਾਂ ਨੇ ਆਪਣੇ ਸੈਨਾਵਾਂ ਇਕੱਠੀਆਂ ਕੀਤੀਆਂ ਤੇ ਅੰਗਰੇਜ਼ਾਂ ਦੇ ਵਿਰੁੱਧ ਜੰਦ ਦੀ ਯੋਜਨਾ ਬਣਾਈ ਸਭ ਤੋਂ ਪਹਿਲਾਂ ਉਹਨਾਂ ਨੇ ਸੰਗ ਸੈਨਾ ਨੇ ਪਟਨਾ ਵੱਲ ਚਾਲੇ ਪਾਏ ਪਰੰਤੂ ਉਹਨਾਂ ਨੂੰ ਉਸ ਨਗਰ ਨੂੰ ਜਿੱਤਣ ਦੇ ਵਿੱਚ ਸਫਲਤਾ ਪ੍ਰਾਪਤ ਨਾ ਹੋਈ ਤਾਂ ਅੰਗਰੇਜ਼ਾਂ ਨੇ ਮੇਜਰ ਮੁੰਨਰੋ ਦੇ ਦੀਨ ਦੁਸ਼ਮਣਾਂ ਦਾ ਮੁਕਾਬਲਾ ਕਰਨ ਲਈ ਆਪਣੀ ਸੈਨਾਵਾਂ ਤਿਆਰ ਕੀਤੀਆਂ ਤੇ ਬਕਸਰ ਨਾਮੀ ਸਥਾਨ ਤੇ ਅਕਤੂਬਰ 1764 ਈਸਵੀ ਨੂੰ ਬਕਸਰ ਨਾਮੀ ਸਥਾਨ ਤੇ ਦੋਹਾਂ ਧਿਰਾਂਵਾਂ ਦੀ ਜਿਹੜੀ ਕਿ ਨਿਰਣਾ ਜੜਕ ਲੜਾਈ ਹੁੰਦੀ ਹੈ ਤੇ ਇਸ ਲੜਾਈ ਵਿੱਚ ਅੰਗਰੇਜ਼ਾਂ ਜਿੱਤੂ ਹੁੰਦੀ ਹੈ ਅੰਗਰੇਜ਼ਾਂ ਦੀ ਇਹ ਦੇਸ਼ ਦੇ ਵਿੱਚ ਸਭ ਤੋਂ ਵੱਡੀ ਲੜਾਈ ਸੀ ਜਿਸ ਦੇ ਵਿੱਚ ਉਹਨਾਂ ਦੇ 807 847 ਸੈਨਿਕ ਮਾਰੇ ਜਾਂਦੇ ਨੇ ਤੀਸਰੀ ਲੜਾਈ ਦੇ ਵਿੱਚ ਨਵਾਬ ਦੇ ਜਿਹੜੇ ਕਿ 2000 ਸੈਨਿਕਾਂ ਦੀ ਮੌਤ ਹੁੰਦੀ ਹੈ ਤੇ ਇਸ ਤੋਂ ਬਾਅਦ ਜਿਹੜੇ ਕਿ ਮੀਰ ਕਾਸਿਮ ਨੇ ਦੌੜ ਜਾਂਦਾ ਤੇ ਕਈ ਸਾਲਾਂ ਤੱਕ ਠੋਕਰਾ ਖਾਂਦਾ ਰਹਿੰਦਾ 1773 ਈਸਵੀ ਵਿੱਚ ਉਹ ਉਸ ਦੀ ਬੁਰੀ ਹਵਸ ਵਿੱਚ ਦਿੱਲੀ ਦੇ ਵਿੱਚੋਂ ਮੌਤ ਹੋ ਜਾਂਦੀ ਹੈ ਤੇ ਸੁਜਾਉਦਤ ਅਲਤਾ ਸ਼ਾਹ ਨੇ ਆਪਣੀ ਹਾਰ ਨੂੰ ਸਵੀਕਾਰ ਕਰਦੇ ਹੋਏ ਅੰਗਰੇਜ਼ਾਂ ਦੇ ਅੱਗੇ ਗੋਡੇ ਟੇਕ ਦਿੰਦੇ ਤੇ ਇਹ ਲੜਾਈ ਸਟੂਡੈਂਟਸ 21 ਅਕਤੂਬਰ 1764 ਈਸਵੀ ਨੂੰ ਹੁੰਦੀ ਹੈ ਪਲਾਸੀ ਦੀ ਲੜਾਈ ਹੁੰਦੀ ਹੈ ਜਿਹੜੇ ਕਿ ਪਲਾਸੀ ਲੜਾਈ ਹੁੰਦੀ ਹੈ 23 ਜੂਨ 1700 57 ਚ ਪਲੱਸ ਇਹ ਤੇ ਬਕਸਰ ਦੀ ਲੜਾਈ ਜਿਹੜੀ ਹੁੰਦੀ ਆ ਬਕਸਰ ਦੀ ਲੜਾਈ ਬਕਸਰ ਦੀ ਲੜਾਈ ਹੁੰਦੀ ਆ 22 ਅਕਤੂਬਰ 22 ਅਕਤੂਬਰ 1764 ਇਸ ਵਿੱਚ 22 ਅਕਤੂਬਰ 1764 ਤੇ ਇਹ ਜੁਧ ਜਿਹੜੇ ਕਿ 1765 ਦੀ ਜਿਹੜੀ ਲਾਹੌਰ ਦੀ ਸੰਧੀ ਹੁੰਦੀ ਉਹਦੇ ਨਾਲ ਖਤਮ ਹੁੰਦਾ ਅੱਗੇ ਲਾਹੌਰ ਦੀ ਸੰਧੀ ਵੀ ਆਪਾਂ ਦੇਖ ਲੈਣੇ ਹਾਂਜੀ ਬਕਸਤ ਲੜਾਈ ਦਾ ਅੰਤ ਅੰਗਰੇਜ਼ਾਂ ਸਜਾਉਦੌਲਾ ਤੇ ਮੁਗਲ ਬਾਦਸ਼ਾਹ ਸ਼ਾਹ आलम ਦੂਜਿਆਂ ਇਹਨਾਂ ਦੇ ਵਿਚਕਾਰ ਆ ਜਿਹੜੀ ਕਿ 1765 ਇਸ ਵਿੱਚੋਂ ਇਲਾਹਾਬਾਦੀ ਸੰਧੀ ਹੁੰਦੀ ਆ ਤੇ ਇਸ ਸੰਧੀ ਦੇ ਅਨੁਸਾਰ ਜਿਹੜਾ ਸਜਾਉਦੌਲਾ ਸੀ ਉਹਨੂੰ 50 ਲੱਖ ਰੁਪਏ ਦੇ ਬਦਲੇ ਅਵਦ ਦਾ ਇਲਾਕਾ ਵਾਪਸ ਕਰ ਦਿੱਤਾ ਗਿਆ ਮਤਲਬ ਕਿ ਅੰਗਰੇਜ਼ਾਂ ਨੇ 50 ਲੱਖ ਰੁਪਏ ਲੈ ਲਿਆ ਤੇ ਜਿਹੜਾ ਅਵਦ ਦਾ ਇਲਾਕਾ ਸੀ ਉਹ ਸਜਾਉਦੌਲਾ ਨੂੰ ਵਾਪਸ ਕਰਤਾ ਤੇ ਕੰਪਨੀ ਨੂੰ ਅਵਦ ਦੇ ਵਿੱਚ ਬਿਨਾ ਟੈਕਸ ਬੇਸ਼ੱਕ ਉਹਨਾਂ ਨੇ ਅਵਦ ਵਾਪਸ ਕਰਤਾ ਬਟ ਅਵਦ ਦੇ ਵਿੱਚ ਬਿਨਾਂ ਟੈਕਸ ਦਾ ਵਪਾਰ ਕਰਨ ਦੀ ਇਜਾਜ਼ਤ ਵੀ ਮਿਲ ਗਈ ਅੰਗਰੇਜ਼ਾਂ ਨੂੰ ਤੇ ਫਿਰ ਨਵਾਬ ਨੇ ਅਵਦ ਦੇ ਵਿੱਚ ਅੰਗਰੇਜ਼ੀ ਫੌਜ ਰੱਖਣੀ ਸੀ ਇੱਕ ਜਿਹਦਾ ਪੂਰਾ ਖਰਚਾ ਉਹਨੂੰ ਹੀ ਦੇਣਾ ਪੈਣਾ ਸੀ ਤੇ ਉਧਰੋਂ ਮੁਗਲ ਬਾਦਸ਼ਾਹ ਸੀ ਜਿਹੜਾ ਸ਼ਾਹਲਮ ਉਹਦੇ ਨਾਲ ਇਹ ਸੰਧੀ ਹੋਈ ਕਿ ਉਹਨੂੰ 26 ਲੱਖ ਰੁਪਏ ਸਾਲਾਨਾ ਪੈਨਸ਼ਨ ਦਿੱਤੀਗੀ ਤੇ ਅਵਦ ਦੇ ਨਵਾਬ ਤੋਂ ਇਹਦੇ ਬਦਲੇ ਦੇ ਵਿੱਚ ਉਹਨੂੰ 26 ਲੱਖ ਰੁਪਏ ਸਾਲਾਨਾ ਪੈਨਸ਼ਨ ਦਿੱਤੀਗੀ ਇਹਦੇ ਬਦਲੇ ਦੇ ਵਿੱਚ ਅਵਦ ਦੇ ਨਵਾਬ ਤੋਂ ਠੀਕ ਹੈ ਕੜਾ ਇਲਾਹਾਬਾਦ ਲੈ ਕੇ ਸ਼ਾਹਲ ਨੂੰ ਦਿੱਤੇਗੇ ਮਤਲਬ ਕਿ ਜਿਹੜਾ ਮੁਗਲ ਬਾਦਸ਼ਾਹ ਸ਼ਾਹਲਮਸੀ ਇਹਦੇ 26 ਲੱਖ ਰੁਪਏ ਸਾਲਾਨਾ ਪੈਨਸ਼ਨ ਫਿਕਸ ਕਰਤੀ ਠੀਕ ਹੈ ਬਦਲੇ ਦੇ ਵਿੱਚ ਇਹਦੇ ਨੂੰ ਇਹਨੂੰ ਕੀ ਦਿੱਤਾ ਗਿਆ ਇੱਕ ਦਿਨ ਨੂੰ 26 ਲੱਖ ਰੁਪਏ ਦੀ ਪੈਨਸ਼ਨ ਮੁਕਰਰ ਕਰਤੀ ਨਾਲ ਦੀ ਨਾਲ ਜਿਹੜਾ ਅਵਧਨ ਵਾਅਦਾ ਸੀ ਉਦੋਂ ਜਿਹੜਾ ਕਿ ਕੜਾਤਾ ਇਲਾਹਾ ਵਾਦ ਇਲਾਕੇ ਲੈ ਕੇ ਕਿਹਨੂੰ ਦਿੱਤੇਗੇ ਸ਼ਾਹਲ ਨੂੰ ਦਿੱਤੇਗੇ ਤੇ ਸ਼ਾਹਲ ਨੇ ਫਿਰ 1765 ਜਿਹੜੇ ਬੰਗਾਲ ਬਿਹਾਰ ਉੜੀਸਾ ਦੀ ਦੀਵਾਨੀ ਫਿਰ ਕਿਹਨਾਂ ਨੂੰ ਦਿੱਤੀ ਅੰਗਰੇਜ਼ਾਂ ਨੂੰ ਦਿੱਤੀ ਮੈਂ ਦੁਬਾਰਾ ਸਮਝਾਉਣੀ ਆ ਮਤਲਬ ਕਿ ਇਹ ਚ ਤਿੰਨੇ ਤੀ ਰਾਸੀ ਠੀਕ ਹੈ ਅੰਗਰੇਜ਼ ਆਵਦਾ ਨਵਾਬ ਠੀਕ ਹੈ ਸੁਜਾਉਦौला ਤੇਦਰ ਸ਼ਾਹਲ ਸ਼ਾਹਲ ਨੂੰ 26 ਲੱਖ ਰੁਪਏ ਪੈਨਸ਼ਨ ਨਿਸ਼ਚਿਤ ਕੀਤੀ ਗਈ ਬਦਲੇ ਦੇ ਵਿੱਚ ਸ਼ਾਹਲਮ ਤੋਂ ਬੰਗਾਲ ਬਿਹਾਰ ਉੜੀਸਾ ਦੀ ਦੀਵਾਨੀ ਲੈ ਲਈ ਠੀਕ ਹੈ ਦੇ ਨਾਲ ਦੀ ਨਾਲ ਇਹਨੂੰ 26 ਲੱਖ ਰੁਪਏ ਪੈਨਸ਼ਨ ਵੀ ਦਿੱਤੀ ਕਿ ਤੇ ਇੱਕ ਕੜਾ ਤੇ ਇਲਾਹਾਬਾਦ ਵੀ ਲੈ ਕੇ ਦੇ ਦਿੱਤਾ ਗਿਆ ਠੀਕ ਹੈ ਅਵਦ ਦੇ ਨਵਾਬ ਸਜਾਉਦ ਔਲੋ ਤੋਂ ਤੇ ਸਜਾਉਦ ਔਲੋ ਨੂੰ ਕੀ ਕਿਹਾ ਗਿਆ ਸਜਾਉਦ ਔਲੋ ਤੋਂ ਜਿਹੜੇ ਕਿ ਇੱਕ ਤਾਂ ਅਵਦ ਦੇ ਇਲਾਕਾ ਨੂੰ ਵਾਪਸ ਕਰ ਦਿੱਤਾ ਗਿਆ ਬਟ ਅੰਗਰੇਜ਼ਾਂ ਨੇ ਉਹ ਤੋਂ ਜਿਹੜੇ ਕਿ ਉੱਥੇ ਬਿਨਾਂ ਚੁੰਗੀ ਟੈਕਸ ਦਿੱਤੇਗੇ ਆਪਣਾ ਵਪਾਰ ਕਰਨ ਦਾ ਅਧਿਕਾਰ ਲੈ ਲਿਆ ਉਹ ਤੋਂ ਤੇ ਨਾਲ ਦੀ ਨਾਲ ਜਿਹੜੇ ਕਿ 50 ਲੱਖ ਰੁਪਏ 50 ਲੱਖ ਰੁਪਏ ਜਿਹੜੇ ਕਿ ਅੰਗਰੇਜ਼ਾਂ ਨੇ 50 ਲੱਖ ਰੁਪਏ ਦੇ ਬਦਲੇ ਦੇ ਵਿੱਚ ਉਹ ਅਬਦਲਾ ਲੈਤਾ ਮਤਲਬ ਕਿ ਅੰਗਰੇਜ਼ਾਂ ਨੇ 50 ਲੱਖ ਰੁਪਿਆ ਵੀ ਲੈ ਆਲਾ ਨਾਲ ਉਹਨੂੰ 50 ਲੱਖਾਂ ਵੀ ਦਿੱਤਾ। ਬਲਕਿ ਚਾਰੇ ਪਾਸੇ ਦੇ ਵਿੱਚ ਅੰਗਰੇਜ਼ਾਂ ਨੂੰ ਲਾਭ ਹੋਇਆ ਤਾਂ ਉਹਨਾਂ ਨੇ ਦੋਨਾਂ ਨੂੰ ਘਾਟੇ ਗੇ। ਤੇ ਅਬਦ ਨਵਾਬ ਨੂੰ ਘਾਟੇ ਕਰਕੇ ਘਾਟਾ ਹੋਇਆ। ਕਿਉਂਕਿ ਇੱਕ ਤਾਂ ਉਹ ਤੋਂ ਅਬਦ ਵੀ ਲੈ ਲਿਆ ਨਾ ਆਪਾਂ ਕਹਿ ਸਕਦੇ ਇਨਡਾਇਰੈਕਟ ਵੇ ਦੇ ਵਿੱਚ ਕਿਉਂਕਿ ਉੱਥੇ ਚੁੰਗੀ ਟੈਕਸ ਬਿਨਾਂ ਫਾਰਦੇ ਮਿਲ ਗਿਆ ਅਧਿਕਾਰ ਉਹਨੂੰ ਤੇ ਨਾਲ ਦੇ ਨਾਲ ਉਹ ਤੋਂ ਕੜਾ ਤੇਲ ਹਵਾ ਦਾ ਇਲਾਕਾ ਵੀ ਲੈ ਲ ਕੇ ਸ਼ਾਹਲ ਹੁੰਦੇ ਦਿੱਤਾ ਗਿਆ ਤੇ 50 ਲੱਖ ਰੁਪਏ ਵੀ ਲੈ ਲੈ ਹੁਣ ਬਕਸਰ ਦੀ ਲੜਾਈ ਦੀ ਕੀ ਮਹੱਤਤਾ ਨਿਕਲੀ ਕੀ ਸਿੱਟੇ ਨਤੀਜੇ ਇੱਕੋ ਗੱਲ ਹੈ ਠੀਕ ਹੈ ਇੰਪੋਰਟੈਂਸ ਪਹਿਲਾਂ ਤਾਂ ਕੀ ਹੈ ਪਲਾਸੀ ਲੜਾਈ ਤੋਂ ਵਧੇਰੇ ਮਹੱਤਵਪੂਰਨ ਲੜਾਈ ਸੀ ਬਕਸਰ ਦੀ ਲੜਾਈ ਪਲਾਸੀ ਲੜਾਈ ਤੋਂ ਵਧੇਰੇ ਮਹੱਤਵਪੂਰਨ ਸੀ ਪਲਾਸੀ ਲੜਾਈ ਰਿਪੀਟ ਕਰ ਰਹੀ ਹਾਂ ਮੈਂ ਪਲਾਸੀ ਲੜਾਈ ਹੋਈ ਸੀ ਜਿਹੜੀ ਕਿ 23 ਜੂਨ 23 ਜੂਨ 1757 ਸੀ ਦੇ ਵਿੱਚ ਤੇ ਜਿਹੜੀ ਬਕਸਰ ਦੀ ਲੜਾਈ ਹੁੰਦੀ ਆ 21 ਅਕਤੂਬਰ 21 ਅਕਤੂਬਰ 1764 ਈਸਵੀ ਦੇ ਵਿੱਚ ਤੇ ਇਸ ਜਿਹੜੀ ਕਿ ਜਿਆਦਾ ਮਹੱਤਵਪੂਰਨ ਸੀ ਇਹ ਲੜਾਈ ਬਕਸਰ ਨੇ ਉਸ ਕੰਮ ਨੂੰ ਪੂਰਾ ਕੀਤਾ ਜਿਸ ਨੂੰ ਪਲਾਸੀ ਨੇ ਸ਼ੁਰੂ ਕੀਤਾ ਸੀ ਸਰ ਜੈਮਸ ਸਟੀਫਨ ਦੇ ਅਨੁਸਾਰ ਵਕ ਭਾਰਤ ਦੇ ਵਿੱਚ ਬ੍ਰਿਟਿਸ਼ ਸ਼ਕਤੀ ਦੋ ਵਾਰ ਪਲਾਸੀ ਲੜਾਈ ਤੋਂ ਵੱਧ ਕੇ ਬਕਸਰ ਲੜਾਈ ਤੋਂ ਸ਼ੁਰੂ ਹੋਇਆ ਹੈ ਮੰਨਿਆ ਜਾਣਾ ਚਾਹੀਦਾ ਅੱਗੇ ਹੈਗਾ ਬੰਗਾਲ ਦੇ ਵਿੱਚ ਅੰਗਰੇਜ਼ਾਂ ਨੇ ਸ਼ਕਤੀ ਦੇ ਪੱਕੇ ਪੈਰੀ ਜਮਲੋ ਹਾਂਜੀ ਇੱਕ ਅੰਗਰੇਜ਼ ਵਿਦਵਾਨ ਦੇ ਖਤਰ ਅਨੁਸਾਰ ਬਕਸਰ ਦੀ ਲੜਾਈ ਨੇ ਬੰਗਾਲ ਦੇ ਵਿੱਚ ਕੰਪਨੀ ਦਾ ਜਿਹੜਾ ਰਾਜ ਸੀ ਉਹਦੇ ਜੰਜੀਰਾਂ ਨੂੰ ਅੰਤਿਮ ਰੂਪ ਦੇ ਵਿੱਚ ਪੱਕਾ ਕਰਤਾ। ਮੀਰ ਕਾਸਿਮ ਬੰਗਾਲ ਦਾ ਜੋਗ ਹਾਕਮ ਸੀ ਜੋ ਆਪਣੇ ਆਪ ਨੂੰ ਅੰਗਰੇਜ਼ਾਂ ਦੇ ਪ੍ਰਭਾਵ ਤੋਂ ਮੁਕਤ ਕਰਵਾਉਣਾ ਚਾਹੁੰਦਾ ਸੀ ਬਟ ਅੰਗਰੇਜ਼ਾਂ ਨੇ ਉਹਨੂੰ ਹਰਾਤਾ ਉਥੋਂ ਭਜਾਤਾ। ਤਾਂ ਜਦੋਂ ਬਕਸਰ ਦੇ ਸਥਾਨ ਤੇ ਲੜਾਈ ਹੁੰਦੀ ਆ ਤੇ ਅਵਦ ਦੇ ਨਵਾਬ ਵਿਜੀਰ ਸਜਾਉਦੌਲਾ ਤੇ ਮੁਗਲ ਬਾਦਸ਼ਾਹ ਜਿਹੜਾ ਸ਼ਾਹ আলম ਸੀ ਉਹਦੀ ਸਹਾਇਤਾ ਦੇ ਬਾਵਜੂਦ ਉਹਨਾਂ ਨੂੰ ਪੂਰੀ ਤਰ੍ਹਾਂ ਹਰਾਇਆ ਗਿਆ। ਜਿਸ ਦੇ ਸਿੱਟੇ ਵਜੋਂ ਮੀਰ জাফর ਨੂੰ ਫਿਰ ਬੰਗਾਲ ਦੀ ਗੱਦੀ ਤੇ ਸੁਰੱਖਿਤ ਲਗਾ ਦਿੱਤਾ ਗਿਆ ਬਟ ਮੀਰ ਜਫਰ ਉਹਨਾਂ ਦੀ ਕਟਕੁਤਲੀ ਸੀ ਉਹ ਨਵਾਬ ਅਤਰ ਦਾ ਹੀ ਨਵਾਬ ਸੀ ਅਸਲ ਦੀ ਵਿੱਚ ਸਾਰੀ ਸ਼ਕਤੀ ਕਿਨਾਂ ਦੇ ਹੱਥਾਂ ਵਿੱਚ ਚਲੀ ਗਈ ਅੰਗਰੇਜ਼ਾਂ ਦੇ ਹੱਥਾਂ ਵਿੱਚ ਲਈ ਤਾਂ ਬਕਸਰ ਜਿੱਦੇ ਨਾਲ ਅੰਗਰੇਜ਼ਾਂ ਦੀ ਬੰਗਾਲ ਦੇ ਵਿੱਚ ਸ਼ਕਤੀ ਪੱਕੇ ਪੈਰੀ ਜੰਮ ਗਈ ਅਗਿਆਹਾਵਦ ਦੀ ਅਧੀਨ ਗਈ ਬਕਸਰ ਜੜਾਈ ਦੇ ਵਿੱਚ ਅਵਦ ਦੇ ਨਵਾਬ ਵਜ਼ੀਰ ਸਜਾਉਦੋਲਾ ਨੇ ਬੰਗਾਲ ਦੇ ਨਵਾਬ ਮੀਰ ਕਾਸਿਮ ਦਾ ਸਾਥ ਦਿੱਤਾ ਸੀ ਠੀਕ ਹੈ ਤਾਂ ਇਸ ਕਰਕੇ ਇਸ ਲੜਾਈ ਦੇ ਵਿੱਚ ਜਦੋਂ ਹਾਰ ਹੋ ਗਈ ਤਾਂ ਉਹਨੂੰ ਅੰਗਰੇਜ਼ਾਂ ਕੇ ਆਪਣਾ ਸਰੈਂਡਰ ਕਰਨਾ ਪੈਗਾ ਤਕਲਾਈਬ ਨੇ 1765 ਵਿੱਚ ਉਹਦੇ ਨਾਲ ਇੱਕ ਸੰਧੀ ਕੀਤੀ ਜਿਹੜੀ ਲਾਵਾਦੀ ਸੰਧੀ ਪੌਣੀ ਕਰਕੇ ਆਟਿਆ ਇਸ ਸੰਧੀ ਦੇ ਅਨੁਸਾਰ ਅੰਗਰੇਜ਼ਾਂ ਨੇ ਅਵਧ ਨੂੰ ਅੰਗਰੇਜ਼ਾਂ ਨੇ ਉਹਨੂੰ ਅਵਧ ਦਾ ਨਵਾਬ ਤਾਂ ਮੰਨ ਲਿਆ ਪਰੰਤੂ ਉਸ ਤੋਂ ਘੜਾ ਤੇ ਲਾਹਵਾਦ ਦੇ ਜ਼ਿਲ੍ਹੇ ਲੈ ਲਏ ਠੀਕ ਹੈ ਸਜਾਉਦਾਲਾ ਨੂੰ ਅਵਧ ਦਾ ਨਵਾਬ ਤਾਂ ਮੰਨ ਲਿਆ ਬਟ ਉਹ ਤੋਂ ਘੜਾ ਤੇ ਲਾਹਵਾਦ ਦੇ ਕਿਲੇ ਲੈ ਲਏ ਤੇ ਇਹ ਕਿਹਨੂੰ ਦੇ ਦਿੱਤੇ ਗਏ ਅਵਧ ਤੇ ਲੈ ਕੇ ਇਹ ਘੜਾ ਤੇ ਲਾਹਵਾਦ ਜਿਹੜੇ ਕਿ ਮੁਗਲ ਬਾਦਸ਼ਾਹ ਸ਼ਾਹਲਮੁਦਦ ਦੇ ਦੇ ਨਾਲ ਦੀ ਨਾਲ 50 ਲੱਖ ਰੁਪਏ ਦੀ ਰਕਮ ਦੇ ਬਦਲੇ ਦੇ ਵਿੱਚ ਅਵਧ ਦਾ ਇਲਾਕਾ ਉਹਨੂੰ ਦੇਤਾ ਬਟ ਇਲਾਵਾ ਦੇ ਵਿੱਚ ਬਿਨਾ ਚੁੰਗੀ ਕਰ ਬਿਨਾ ਵਪਾਰ ਦੇ ਟੈਕਸ ਕਰਨ ਦਾ ਅਧਿਕਾਰ ਵੀ ਅੰਗਰੇਜ਼ਾਂ ਨੇ ਲੈ ਲਿਆ ਇਸ ਤੋਂ ਇਲਾਵਾ ਜਿਹੜੀ ਸੈਨਾ ਰੱਖਣੀ ਸੀ ਉਹਦਾ ਵੀ ਸਾਰਾ ਜਿਹੜੇ ਕਿ ਇੰਤਜ਼ਾਮ ਉਹ ਖਰਚਾ ਸੀ ਉਹ ਵੀ ਜਿਹੜਾ ਕਿ ਸਜਾਵ ਦੋਲਣੇ ਕਰਨੇ ਸੀ ਅੱਗੇ ਹੈ ਮੁਗਲ ਸਮਰਾਟ ਅੱਗੇ ਹੈਗਾ ਮੁਗਲ ਸਮਰਾਟ ਤੋਂ ਦੀਵਾਨੀ ਦੀ ਪ੍ਰਾਪਤੀ ਹਾਂਜੀ ਜਿਹੜਾ ਹੈਗਾ ਸੀ ਮੁਗਲ ਸਮਰਾਟ ਸ਼ਾਹਲਮ ਸ਼ਾਹਲਮ ਨੂੰ ਜਿਹੜੇ ਕੀ ਲਾਹਾਬਾਦ ਕੜਾ ਤੇ ਲਾਹਾਬਾਦ ਦੇ ਇਲਾਕੇ ਨਿਵਾਬ ਸਜਾਜੂ ਸਜਾਉਦੌਲਾ ਤੋਂ ਲੈ ਕੇ ਸ਼ਾਹਲਮ ਨੂੰ ਦਿੱਤੇ ਗਏ ਬਟ ਸ਼ਾਹਲਮ ਤੋਂ ਜਿਹੜੇ ਕੀ ਦੇ ਬਦਲੇ ਦੇ ਵਿੱਚ ਦੀਵਾਨੀ ਲੈ ਲ ਲਈ ਜਿਹੜੀ 1765 ਵਿੱਚ ਸੰਧੀ ਹੁੰਦੀ ਹੈ ਲਾਹਾਬਾਦੀ ਇਹਦੇ ਅਕੋਰਡਿੰਗ ਬੰਗਾਲ ਬਿਹਾਰ ਉੜੀਸਾ ਦੇ ਬੰਗਾਲ ਬਿਹਾਰ ਉੜੀਸਾ ਦੀ ਦੀਵਾਨੀ ਲੈ ਲਈ ਅੰਗਰੇਜ਼ਾਂ ਨੇ ਠੀਕ ਹੈ ਉਹਨੂੰ ਸ਼ਾਲਮ ਨੂੰ ਕੀ ਦਿੱਤਾ ਗਿਆ ਬਦਲੇ ਦੇ ਵਿੱਚ ਇੱਕ ਤਾਂ 26 ਲੱਖ ਰੁਪਏ ਦੀ ਸਲਾਨਾ ਪੈਨਸ਼ਨ ਲਾਗੂ ਕਰ ਦਿੱਤੀ ਗਈ ਨਾਲ ਦੀ ਨਾਲ ਉਹਨੂੰ ਕਾੜਾ ਤੇ ਇਲਾਹਾਵਾ ਦੇ ਇਲਾਕੇ ਸੀ ਜਿਹੜੇ ਸਜਾਉ ਸਜਾਉ ਦੌਲਾ ਤੋਂ ਲੈ ਕੇ ਉਹਨੂੰ ਦੇ ਦਿੱਤੇ ਗਏ ਅੱਗੇ ਹੈਗਾ ਬੰਗਾਲ ਦੇ ਉੱਤਰ ਪੱਛਮੀ ਪ੍ਰਦੇਸ਼ਾਂ ਵਿੱਚ ਅੰਗਰੇਜ਼ਾਂ ਦਾ ਪ੍ਰਭਾਵ ਹਾਂਜੀ ਬਕਸਦ ਦੀ ਲੜਾਈ ਦੇ ਵਿੱਚ ਜਿੱਤਦੇ ਫਾਲਸਰੂਪ ਅੰਗਰੇਜ਼ਾਂ ਨੇ ਬੰਗਾਲ ਦੇ ਉੱਤਰ ਪੱਛਮ ਵਿੱਚ ਸਥਿਤ ਰਾਜਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਦਾ ਵਿਸਥਾਰ ਹੋਣ ਲੱਗਿਆ ਉਹਨਾਂ ਦਾ ਇਸ ਖੇਤਰ ਦੇ ਰਾਜਾਂ ਨਾਲ ਸੰਪਰਕ ਵਧਿਆ ਤੇ ਹੌਲੀ-ਹੌਲੀ ਉਹਨਾਂ ਦੀ ਇਸ ਖੇਤਰ ਦੇ ਵਿੱਚ ਸਥਿਤੀ ਵੀ ਸਰਬਉੱਚ ਸ਼ਕਤੀ ਦੇ ਵੱਜੋਂ ਕਾਇਮ ਹੋ ਗਈ। ਤਾਂ ਇਸ ਦੇ ਸਬੰਧ ਵਿੱਚ ਸਰ ਐਲਫਰੇਡ ਲਾਇਨ ਨੇ ਲਿਖਿਆ ਕਿ ਬਕਸਰ ਦੀ ਬਕਸਰ ਵਿੱਚ ਅੰਗਰੇਜ਼ਾਂ ਦੀ ਸਫਲਤਾ ਨੇ ਮੁਗਲ ਸਮਰਾਟ ਨੂੰ ਉਹਨਾਂ ਦਾ ਸਮਰਥਕ ਬਣਾ ਦਿੱਤਾ। ਵਜ਼ੀਰ ਅਵਧਾ ਨਵਾਬ ਨੂੰ ਜਿਹੜੇ ਕਿ ਪੈਪਿਤ ਕਰ ਦਿੱਤਾ ਗਿਆ ਕੰਪਨੀ ਦੇ ਹਥਿਆਰਬੰਦ ਫੌਜਾਂ ਨੂੰ ਗੰਗਾ ਤੋਂ ਪਾਰ ਬਨਾਰਸ ਤੇ ਇਲਾਹਾਬਾਦ ਦੇ ਵਿੱਚ ਲਿਆ ਕੇ ਬਿਠਾਇਆ ਗਿਆ। ਮੰਗਾਲ ਦੇ ਉੱਤਰ ਪੱਛਮ ਵਿੱਚ ਅਸੀਂ ਦਰਾਜਾਂ ਵਿੱਚ ਜਿਨ੍ਹਾਂ ਨਾਲ ਅੰਗਰੇਜ਼ਾਂ ਦਾ ਹੁਣ ਪਹਿਲੀ ਵਾਰ ਸੰਪਰਕ ਹੋਇਆ ਉਹਨਾਂ ਸਬੰਧੀ ਉਹਨਾਂ ਨੂੰ ਗਾਹ ਵੱਧ ਸਰਗੁੱਚ ਸਥਿਤੀ ਪ੍ਰਦਾਨ ਕਰ ਦਿੱਤੀ ਗਈ। ਇਸ ਤਰ੍ਹਾਂ ਆਖਿਆ ਜਾ ਸਕਦਾ ਹੈ ਵੀ ਜਿਹੜਾ ਪਹਿਲਾਂ ਕੰਮ ਸ਼ੁਰੂ ਕੀਤਾ ਸੀ ਉਹ ਬਖਸਰ ਦੀ ਲੜਾਈ ਦੇ ਵਿੱਚ ਅੰਗਰੇਜ਼ਾਂ ਦਾ ਸੰਪੂਰਨ ਹੋ ਗਿਆ। ਥੈਂਕਸ